ਕੀ ਕਰੀ ਜਾਂਦੇ ਦੀਦੀ?
ਪ੍ਰੀਤ ਵੀ ਕਰਨੀ ਕੁਝ ਨਹੀਂ, ਆ ਜਾ ਪ੍ਰੀਤ, ਬਹਿ ਜਾ, ਬੈਠੀ ਹੋ।
ਮੈਂ ਤਾਂ ਆਖਿਆ ਚੱਲ ਘੁੱਟ ਕੇ ਚਾਹ ਬਣਾ ਲਿਆਉਂਦੀ।
ਚੱਲ ਵੇਖ ਲੈ ਫਿਰ, ਲੈ ਆ ਮੇਰੇ ਵਾਸਤੇ ਤਾਂ ਮੈਂ ਥੋੜੀ ਜਿਹੀ ਬਣਾਵੀਂ।
ਹਾਂ ਠੀਕ ਆ, ਇੱਥੇ ਸ਼ਾਮਾਂ ਪਈਆਂ, ਮੇਰਾ ਤੇ ਜੀ ਕਰਨ ਡਿਆ ਬੜਾ ਹੀ ਚਾਹ ਨੂੰ।
ਆਹੋ
ਮੈਂ ਘੁੱਟ ਘੁੱਟ ਬਣਾ ਲਿਆਉਂਦੀ।
ਚੱਲ ਲੈ ਆ, ਫਿਰ ਬਾਅਦ ਚ ਕੰਮ ਵੀ ਆਪਾਂ ਕਰਨਾ। ਚੱਲ ਲੈ ਆ। ਹੁਣ ਪਤਾ ਨਹੀਂ ਇਹਨੂੰ ਕਿ ਮੈਨੂੰ ਮੱਛਲੀ ਗਵਾਂਢਣ ਗਈ। ਚੱਲ ਚੰਗਾ ਸਗੋਂ ਵਾਵਾ ਖਹਿੜਾ ਛੱਡਿਆ ਹੀ ਉਹਨੇ। ਅੱਗੇ ਤੇ ਬੜੀ ਰਹਿੰਦੀ, ਹੁਣ ਜਿੱਦਾਂ ਦਾ ਮੈਂ ਔਖਾ ਜਿਹਾ ਬੋਲੀ ਉਦੋਂ ਦੀ ਘੱਟ ਆਉਂਦੀ ਆ। ਉਹਦੀ ਤੇ ਬਸ ਇਹੀ ਅੱਖ ਰਹਿੰਦੀ, ਤੁਸੀਂ ਦੋ ਜਾਣੀਆਂ ਰਲ ਕੇ ਰਹਿੰਦੀਆਂ, ਤੁਸੀਂ ਦੋ ਜਾਣੀਆਂ। ਤੂੰ ਵੀ ਤਾਂ ਕੱਲਣੀ ਆ, ਖੁਸ਼ ਹੀ ਰਹਿੰਦੀ।
ਆ ਲੈ ਦੀਦੀ ਚਾਹ ਪੀ ਘੁੱਟ, ਮੇਰੇ ਹੱਥਾਂ ਦੀ ਚਾਹ ਪੀ ਕੇ ਵੇਖ ਕਿੱਡੀ ਸਵਾਦ। ਪਾ ਲਾ ਥੋੜੀ ਜਿਹੀ ਹੋਰ।
ਨਾ ਨਾ, ਬਸ ਮੈਂ ਨਹੀਂ ਬੋਲਣਾ, ਬੜੀ ਏ।
ਲੈ ਦੱਸ, ਮੈਂ ਲਾਚੀਆਂ ਲੂਚੀਆਂ ਪਾ ਕੇ ਚਾਹ ਬਣਾ ਕੇ ਲਿਆਈ ਆ।
ਨਾ ਮੈਂ ਨਹੀਂ, ਤੈਨੂੰ ਪਤਾ ਮੇਰਾ ਜੀ ਨਹੀਂ ਕਰਦਾ ਪੀਣ ਨੂੰ। ਹਾਲੇ ਤੂੰ ਹੀ ਆ ਲੈ ਲੈ ਖਾ ਲਾ ਤੂੰ ਵੀ ਦਾਣੇ ਜੇ।
ਤੇ ਦੀਦੀ ਅੱਜ ਧਰਨਾ ਧੁਰਨਾ ਕੀ ਏ? ਉੱਤੋਂ ਤਾਂ ਪੰਜ ਵੱਜ ਗਏ।
ਧਰਨਾ ਮੈਂ ਉਹ ਕੱਦੂ ਲਿਆਂਦੇ ਉਧਰੋਂ ਕਬਲ ਘਰੋਂ, ਤੇ ਆਪਾਂ ਕੱਦੂ ਬਣਾ ਲੈਨੇ।
ਹੂੰ
ਕੱਦੂ ਬਣਾ ਕੇ ਥੋੜੇ
ਅੱਛਾ, ਕੱਦੂ ਕੱਦੂ ਖਾਣਾ ਤੇ ਮੇਰਾ ਜੀ ਨਹੀਂ ਕਰਦਾ। ਮੇਰਾ ਤਾਂ ਕੋਈ ਸਬਜ਼ੀ ਖਾਣ ਨੂੰ, ਮਟਰ ਮੁਟਰ, ਕੋਈ ਆਲੂ ਤਰੀ ਵਾਲੇ ਖਾਣ ਨੂੰ ਜੀ ਕਰਦਾ।
ਤੇ ਸਵੇਰੇ ਲੈ ਆਵਾਂਗੇ, ਜਾਣਾ ਹੀ ਆ ਆਪਾਂ, ਤੇ ਸਵੇਰੇ ਲੈ ਆਵਾਂਗੇ। ਜਾਣਾ ਨਹੀਂ ਆਖ ਨਹੀਂ ਸ਼ਹਿਰ ਜਾਣਾ, ਨਾਲ ਦਵਾਈ ਲੈਣ ਜਾਣਾ, ਨਾਲੇ ਚੱਪਲਾਂ ਚੁੱਪਲਾਂ ਲਿਆਉਣੀ।
ਆਹੋ ਜਾਣਾ ਤੇ ਹੈਗਾ ਹੀ, ਦੋ ਕੁ ਸਬਜ਼ੀਆਂ ਇਕੱਠੀਆਂ ਲਿਆ ਕੇ ਰੱਖ ਲਈਏ, ਰੋਜ਼ ਰੋਜ਼ ਕਿੱਥੋਂ ਮੰਗਣ ਜਾਇਆ ਕਰੀਏ। ਕੱਦੂ ਜੇ ਤੇ ਉਂਝ ਹੀ ਨਹੀਂ ਜੀ ਕਰਦਾ।
ਲੈ ਕੀ ਕੀ ਦੁੱਖ ਸੁੱਖ ਦਰਾਣੀ ਜਠਾਣੀ ਫੋਲਣ ਡਈਆਂ ਜੇ।
ਬਹਿ ਜਾਓ ਦੀਦੀ, ਤੁਸੀਂ ਵੀ ਚਾਹ ਪੀ ਲਓ ਘੁੱਟ।
ਨਾ ਨਾ, ਚਾਹ ਨਹੀਂ ਪੀਣੀ, ਮੈਂ ਤਾਂ ਇੱਧਰ ਦੀ ਲੰਘਣ ਡਈ ਹਾਂ, ਵੇਖ ਲਿਆ ਤੁਹਾਨੂੰ ਬੈਠੀਆਂ ਨੂੰ। ਮੈਂ ਕਿਹਾ ਚੱਲ ਮੈਂ ਵੇਖਾਂ ਕੀ ਕਰਨ ਡਈਆਂ ਦਰਾਣੀ ਜਠਾਣੀ, ਬੜੀ ਤੁਹਾਡੀ ਉੱਚੀ ਉੱਚੀ ਹੱਸਦੀਆਂ ਦੀ ਆਵਾਜ਼ ਆਉਂਦੀ, ਸਾਡੇ ਘਰ ਰੌਲਾ ਪਾਉਂਦੀਆਂ ਜੇ।
ਸਾਡੇ ਘਰ ਇਹੋ ਕੁਛ ਰਹਿੰਦਾ ਰੋਜ਼।
ਹਾਂ ਨੀ ਕਿੱਥੇ ਤੈਨੂੰ ਉੱਚੀ ਉੱਚੀ ਕਿੱਥੇ ਸੁਣ ਗਿਆ? ਅਸੀਂ ਤੇ ਧੀਰੇ ਧੀਰੇ ਗੱਲਾਂ ਕਰਨੀਆਂ, ਤੈਨੂੰ ਉੱਚੀ ਉੱਚੀ।
ਆ ਜਾ ਭੈਣਾ, ਮੈਨੂੰ ਤਾਂ ਹੀ ਪਤਾ ਲੱਗਾ, ਮੈਂ ਕਿਹਾ ਲੱਗਦਾ ਬੂਹੇ 'ਚ ਬੈਠੀਆਂ ਤੇ ਏਡੀ ਤਾਂ ਤੁਹਾਡੀ ਆਵਾਜ਼ ਆਉਂਦੀ ਦੋਵਾਂ ਜਾਣੀਆਂ ਦੀ।
ਸਾਡਾ ਪਿਆਰ ਪਤਾ ਕਿੰਨਾ, ਅਸੀਂ ਚੌਵੀ ਘੰਟੇ ਏਦਾਂ ਹੀ ਰਹਿੰਦੀਆਂ, ਕਦੀ ਲੜਦੇ ਵੀ ਸਾਡੀ ਸੁਣੀ ਇੱਕ
ਹੂੰ
ਤੂੰ ਕੀ ਬਣਾਈ ਆ ਕਰ ਰਹੀ ਆ?
ਆਵਾਜ਼।
ਤੂੰ ਤੇ ਵਿਹਲੀ ਰਹਿੰਦੀ ਆ ਨਾ ਐ ਤੇ।
ਕੰਮ ਮੇਰਾ ਤੂੰ ਘਰ ਆਉਣੀ, ਕੰਮ ਕਰਕੇ ਰੋਟੀ ਖਾ ਕੇ ਹੀ ਸੌਂਦੇ ਆ।
ਹਾਏ ਹਾਏ ਮੇਰਾ ਮਤਲਬ ਉਹ ਤੂੰ ਤੇ ਗੁੱਸਾ ਹੀ ਕਰ ਗਈ ਆ, ਤੂੰ ਗੁੱਸਾ ਕਰ ਗਈ ਕਰਮ।
ਭੈਣਾ ਘਰ ਆਇਆ ਨੂੰ ਤਾਂ ਨਾ ਗੱਲਾਂ ਕਰਿਆ ਕਰੋ।
ਮੈਂ ਤਾਂ ਤੈਨੂੰ ਆਖਣ ਡਈ ਆ ਕਿ ਤੈਨੂੰ ਮੈਂ ਹੁਣੇ ਆਏ ਨੂੰ ਵੀ ਨੰਗੀ ਵੇਖੀ, ਕਿੱਥੇ ਗਈ ਸੱਚ ਅੱਜ?
ਚੱਲ ਮੈਂ ਘਰੇ ਇਕੱਲੀ ਹੁੰਨੀ ਆ, ਤੁਸੀਂ ਦਰਾਣੀ ਜਠਾਣੀ, ਮੇਰਾ ਵੀ ਜੀ ਕਰਦਾ, ਮੈਂ ਤੁਹਾਡੇ ਕੋਲ ਦੋ ਮਿੰਟ ਆ ਕੇ ਬਹਿ ਗਈ ਤੇ ਤੁਸੀਂ ਤੇ ਭੈਣਾਂ ਲੱਗੋ ਗੱਲਾਂ ਹੀ ਕਰਨ ਲੱਗ ਪੈਂਦੀਆਂ ਜੇ।
ਉਹ ਤੇ ਕੋਈ ਗੱਲ ਨੀ ਗੀ।
ਲੈ ਹਾਸੇ ਖੇਡੇ।
ਤੂੰ ਇੱਧਰੋਂ ਆਉਂਦੀ ਹਾਂ ਅੱਜ, ਲਿਫਾਫਾ ਜਿਹਾ ਫੜਿਆ, ਕਿੱਧਰੋਂ ਆਈ ਆ? ਤਿਆਰ ਤਿਉਰ ਹੋਈ ਹਾਂ।
ਉਹ ਕਿਤੋਂ ਨਹੀਂ, ਉਹ ਮੈਂ ਗਈ ਹਾਂ ਦਵਾਈ ਜੀ ਲੈਣ, ਮੇਰੇ ਨਾ ਸਿਰ ਬੜਾ ਪੀੜ ਹੋਣ ਡਿਆ, ਦਵਾਈ ਲਿਆਂਦੀ ਮੈਂ।
ਅੱਛਾ, ਨਹੀਂ ਮੰਗਲਵਾਰ ਤੇ ਉਹ ਨਹੀਂ ਦਵਾਈ ਲਿਆਈ।
ਸਾਡੇ ਨੀ ਵਿਚਾਰ ਵਿਚੂਰ ਕਰਦੇ ਮੰਗਲਵਾਰ ਦਾ, ਜੇ ਉੱਥੇ ਬੰਦਾ ਸਾਹਾਂ ਤੇ ਪਿਆ ਹੋਵੇ ਤਾਂ ਉੱਥੇ ਕੀ ਆ ਕੇ ਮੰਗਲਵਾਰ ਅੱਜ ਦਵਾਈ ਨਹੀਂ ਲੈਣ ਜਾਣੀ।
ਹੈ ਹੈ ਤਾਂ ਤੂੰ ਚੰਗੀ ਭਲੀ, ਸਾਵਾਂ ਵਾਲੀ ਗੱਲ ਕਿੱਥੇ ਰਹਿ ਗਈ? ਤੂੰ ਤਾਂ ਭੱਜੀ ਜਾਂਦੀ ਹਰ ਫਲੀ, ਮੈਂ ਨਹੀਂ ਪਤਾ ਨਹੀਂ ਇਹ ਤੈਨੂੰ ਤੁਰੀ ਜਾਂਦੀ ਸੁੱਖ ਹੋਵੇ ਤਾਂ।
ਮੈਂ ਗੱਲ ਦੱਸੀ ਆ, ਲੈ ਮੈਂ ਤੈਨੂੰ ਗੱਲ ਦੱਸੀ ਵੀ ਮੰਗਲਵਾਰ ਤੋਂ ਨਹੀਂ ਦਵਾਈ ਨਹੀਂ ਲਿਆਈ ਦੀ।
ਅੱਛਾ ਅੱਛਾ,
ਹਾਂ ਤੇ ਮੈਂ ਜੇ ਬੰਦਾ ਸਾਹਾਂ ਤੇ ਪਿਆ ਹੋਵੇ ਤਾਂ ਮੰਗਲਵਾਰ ਹੀ ਵੇਖੀ ਜਾਵੇ ਵੀ ਅੱਜ ਦਵਾਈ ਲੈਣ ਨਹੀਂ ਜਾਣਾ।
ਨਾਲ ਖੜਿਆ ਨੀ ਕਿਸੇ ਨੂੰ ਵੀਰ ਨੂੰ ਭਾਜੀ ਕਿਸੇ ਨੂੰ ਫੜ ਲੈ ਜਾਂਦੇ।
ਕੋਈ ਨਹੀਂ ਜਾਂਦਾ, ਸਕੂਟਰੀ ਜੀ ਨਹੀਂ ਲੈ ਕੇ ਦਿੱਤੀ ਉਹਨੇ।
ਕੱਲੀ ਭੱਜੀ ਜਾਂਦੀ ਆ, ਮੈਂ ਇਹਨੂੰ ਆਖਣ ਦੀ ਮੈਂ ਕਿਹਾ ਪਤਾ ਨਹੀਂ ਕਿੱਧਰ ਕੰਮ ਭੱਜੀ।
ਭੈਣਾ ਸਕੂਟਰੀ ਨਹੀਂ ਲੈ ਕੇ ਦਿੱਤੀ ਤੇ ਉਹ ਆਂਦਾ ਸਕੂਟਰੀ ਜਦੋਂ ਲੈ ਕੇ ਦਿੱਤੀ ਸਕੂਟਰੀ ਤੇ ਚੱਲ ਜਾ, ਤੇ ਮੈਂ ਚੱਲ ਗਈ।
ਅੱਛਾ, ਸਕੂਟਰੀ ਐਂ ਦੀ ਲਾਈ ਨਹੀਂ ਐਂ ਦੀ ਤਾਂ ਤੈਨੂੰ ਮੈਂ ਭੱਜ ਤੁਰੀ ਜਾਂਦੀ ਨੂੰ ਵੇਖਿਆ ਸੀ।
ਨਹੀਂ ਭੈਣਾ, ਆਉਂਦੀ ਆਇਆ ਸੀ ਨਾ ਬਾਹਰੋਂ ਪਿੰਡੋਂ, ਨਹੀਂ ਤੂੰ ਇੰਨਾ ਧਿਆਨ ਰੱਖਦੀ ਮੇਰਾ।
ਅੱਛਾ ਅੱਛਾ, ਨਹੀਂ ਮੈਂ ਧਿਆਨ ਤਾਂ ਥੋੜੀ ਰੱਖਦੀ ਹਾਂ, ਤੈਨੂੰ ਕਾਹਦਾ ਵਹਿਮ ਪੈ ਗਿਆ?
ਹਾਂ
ਮੈਂ ਧਿਆਨ ਨਹੀਂ ਰੱਖਦੀ, ਮੈਂ ਤਾਂ ਸੱਸਰੀ ਵੇਖ ਲਿਆ ਤੇ ਮੈਂ ਨਹੀਂ ਹੈ ਇਹਨੂੰ ਗਈ ਘੰਟੇ ਕੁ ਬਾਅਦ ਤੂੰ ਐ ਨੂੰ ਤੁਰਿਆ, ਲਿਫਾਫਾ ਜਿਹਾ ਫੜਿਆ ਤੂੰ ਤੇ ਮੈਂ ਸਬਜ਼ੀ।
ਜਦੋਂ ਤੁਸੀਂ ਆਪਣੇ ਘਰੋਂ ਜਾਂਦੀਆਂ ਜੇ, ਮੈਂ ਵੀ ਤੁਹਾਨੂੰ ਕਦੀ ਕਿਹਾ ਕਿੱਥੇ ਗਈਆਂ ਤੇ ਕਿੱਥੇ ਨਹੀਂ ਗਈਆਂ।
ਚੱਲ ਚੰਗਾ, ਹੋਰ ਦੱਸ ਤੂੰ ਕੀ ਬਣਾਈ ਅੱਜ?
ਦਾਲ ਬਣਾ ਕੇ ਆਈ, ਹੋਰ ਹੁਣ ਮੈਂ ਕੀ ਮੁਰਗਾ ਰਿੰਨਣਾ, ਤੁਹਾਨੂੰ ਤਾਂ ਗੱਲ ਲੱਭਦਾ ਨਹੀਂ ਕੱਖ।
ਮੈਂ ਆਪ ਉਹ ਕਬਲ ਲੋ ਲਿਆਈ,
ਤੁਸੀਂ ਕੀ ਧਰ ਲਿਆ?
ਆਈ ਵੀ ਕੁਛ ਨੀ, ਕੱਦੂ ਧਰਿਆ।
ਕੱਦੂ ਨਹੀਂ ਧਰਨਾ ਵਾ।
ਅੱਛਾ, ਕਿੱਦਾਂ ਦਰਾਣੀ ਜਠਾਣੀ ਇੱਕ ਦੂਜੇ ਦੀ ਗੱਲ ਉਹਨਾਂ ਦੇ ਕਿਤੇ ਦੰਦ ਕੱਢਦੀਆਂ।
ਨਹੀਂ ਦੀਦੀ, ਥੋੜਾ ਜਿਹਾ ਪਨੀਰ ਹੀ ਬਣਾ ਲਈਏ, ਮੈਨੂੰ ਤੇ ਕੱਦੂ ਨਹੀਂ ਪਸੰਦ ਤੇ ਮੇਰੇ ਘਰ ਵਾਲੇ ਨੇ ਕੱਦੂ ਵੀ ਨਹੀਂ ਖਾਣਾ, ਥੋੜਾ ਪਨੀਰ ਫਟਾ ਲੈਣੇ।
ਚੱਲ ਕੋਈ ਨੀ, ਆਹੋ ਚੱਲ ਕੋਈ ਨੀ, ਨਾਲ ਥੋੜਾ ਜਿਹਾ ਬਣਾ ਲੈਨੇ ਉਹ ਆਪਾਂ।
ਹਾਂ
ਇਹਨਾਂ ਦਾ ਤੁਹਾਡੇ ਕੱਦੂ ਤੇ ਮੈਂ ਕੱਢ ਦੂੰ, ਜਿਹੜੇ ਕਿਤੇ ਦੰਦ ਕੱਢਦੇ, ਤੁਹਾਡਾ ਇਲਾਜ ਮੈਂ ਕਰ ਲਿਆ ਕੋਈ ਨੀ।
ਦੀ ਕੁਛ ਕਿਹਾ?
ਨਹੀਂ ਨਹੀਂ, ਚੰਗਾ ਫਿਰ।
ਬੜੇ ਸੋਚਾਂ ਜਿਹੀਆਂ ਚ ਡੂੰਘੀਆਂ ਚ ਪਈ ਸੀ।
ਨਹੀਂ, ਸੋਚਾਂ ਚ ਕੀ ਪੈਣਾ।
ਸੁੱਖ ਵਾ, ਠੀਕ ਠਾਕ ਘਰੇ?
ਹਾਂ ਹਾਂ ਭੈਣਾ, ਠੀਕ ਹੀ ਹੈ, ਮਹਾਰਾਜ ਠੀਕ ਹੀ ਰੱਖੇ। ਮੈਂ ਚੱਲੀ ਆਪਣੇ ਘਰ।
ਲੈ ਜੇ ਧਿਆਨ ਨਾਲ ਉਹ ਸਰਸਰੀ ਵੀ ਪੁੱਛ ਲਈਏ ਤੇ ਬਸ ਪੁੱਠੀ ਗੱਲ ਪਾ।
ਪਤਾ ਨੀ ਕੀ ਬੋੜ ਬੋੜ ਕਰਦੀ, ਮੈਨੂੰ ਸਮਝ ਹੀ ਨਹੀਂ ਲੱਗੀ।
ਇਹ ਤੈਨੂੰ ਮੈਂ ਨਾ ਜਿਹੜਾ ਭੱਜੀ ਜਾਂਦੀ ਵੇਖੀ ਆ ਸਵੇਰੋ ਸਵੇਰ, ਮੈਂ ਤੈਨੂੰ ਕਹਿ ਨਹੀਂ ਨਹੀਂ ਆਪਣੀ ਕਰਮ ਗੁਆਂਢਣ ਗਈ ਇਹਨੂੰ ਤੇ ਮੈਂ ਨਹੀਂ ਸੁੱਖ ਹੋਵੇ ਸਹੀ, ਸੂਟ ਵੀ ਨਹੀਂ ਚੰਗਾ ਪਾਇਆ, ਠੀਕ ਜਿਹਾ ਸੀ।
ਹਾਂ, ਕਹਿ ਤੇ ਤੁਸੀਂ ਦਏ ਹੋ। ਉਹ ਤਾਂ ਦੀਦੀ ਇਹਨੂੰ ਰਾਤ ਦਿਨ ਉਦਾਂ ਹੀ ਕਮਲ ਪਿਆ ਰਹਿੰਦਾ, ਪਤਾ ਨਹੀਂ ਕਿਹੜੇ ਚੱਕਰਾਂ 'ਚ ਭੱਜੀ ਫਿਰਦੀ ਰਹਿੰਦੀ ਰਾਤ ਦਿਨ।
ਘੰਟੇ ਬਾਅਦ ਮੁੜੇ ਆਹੋ ਤੇ ਮੈਂ ਆਖ ਨਹੀਂ ਹਾਂ ਹੈ, ਮੈਂ ਜਦ ਮੰਗੂ ਵਿਚਾਰ ਜੀ ਕਰ ਲਈ ਨਾ ਜਦ ਵਾਰ ਵੀ ਮੈਂ ਮੈਨੂੰ ਤਿੰਨ ਚਾਰ ਵਾਰ ਹੋਏ ਵੇਖਦੀ ਨੂੰ ਤੇ ਮੰਗਲਵਾਰ ਬੜਾ ਲੰਘਦੀ ਤੇ ਬਾਅਦ ਚ ਐ ਨੂੰ ਹੀ ਆਉਣਾ ਹੀ ਆਉਣਾ ਵਾ।
ਹੂੰ ਅੱਛਾ। ਤੇ ਬਾਬੇ ਬੂਬੇ ਦੇ ਚੱਕਰਾਂ 'ਚ ਵੀ ਬਥੇਰਾ ਫਿਰਦੀ, ਘਰੇ ਬੂਹਾ ਬਾਵਾ ਮਾਰ ਕੇ ਵਿਆਹ ਕਰੀਏ ਆਪਾਂ ਵੀ ਨਾ, ਡਾਇਰੈਕਟ ਹੀ ਬਹਿ ਜਾਂਦੇ ਆ।
ਤੇ ਉਹੀ ਨਾ ਵੀ ਇਹ ਤੇ ਵੇਖ ਕੇ ਆਈ ਆਪਾਂ ਤਾਂ ਉੱਚੀ ਗੱਲ ਹੀ ਨਹੀਂ ਕੀਤੀ ਕੋਈ। ਇਹਨੂੰ ਘਰੇ ਸੁਣ ਗਈ ਤੇ ਸਰਸਰੀ ਆਈ ਤੇ ਹੁਣ ਬਹਾਨਾ ਜਿਹਾ ਬਣਾਇਆ ਇਹਨੇ ਵਾਰ ਆਉਂਦੀ ਆ।
ਹੂੰ ਆਹੋ।
ਚੱਲ ਲਿਆ ਕਰੀਏ ਆਪਾਂ ਵੀ ਕੁਝ, ਹੁਣ ਇਹਦੇ ਚੱਕਰਾਂ 'ਚ ਹੀ ਗੱਲਾਂ ਕਰੀ ਜਾਣੀਆਂ, ਹੁਣ ਧਰ ਕੇ ਆਈ ਆ।
ਅੱਛਾ, ਲੈ ਪਤਾ ਧਰ ਦਈਏ ਫਿਰ ਸਬਜ਼ੀ ਹਨਾ।
ਹੂੰ ਚੱਲ ਧਰ ਦੇਣਾ
ਹੂੰ ਲੈ ਉਹ ਗੰਢਾ ਇੱਥੇ ਚੀਰ ਲੈਣੀ।
ਲਿਆਉਂਦੀ।
ਲੈ ਮੈਂ ਕੱਪੜੇ ਲਾ ਕੇ ਨਾ ਜੋੜ ਲਵਾਂ ਥੋੜੇ ਜਿਹੇ,
ਨਹੀਂ ਰਹਿਣ ਦੇ ਕੋਈ ਨਹੀਂ।
ਗਿੱਲੇ ਅਜੇ।
ਆਹੋ।
ਮੈਂ ਬੜੇ ਖੁਸ਼ ਹੋਣ ਡਈਆਂ ਹੈ। ਮੈਂ ਤੇ ਸਾਰਾ ਦਿਨ ਇਕੱਲੀ ਇੱਥੇ ਨਾ ਸੜ ਜਾਂਦੀ, ਨਾ ਕਿਸੇ ਨਾਲ ਗੱਲ ਕਰਨ ਜੋਗੀ ਨਾ ਕੁਛ। ਐਡੀ ਇਹਨਾਂ ਦਰਾਣੀ ਜਠਾਣੀ ਦੀ ਬਣਦੀ, ਐਡੀ ਬਣਦੀ ਕਿਤੇ ਦੋਵੇਂ ਜਾਣੀਆਂ ਕਿਚ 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 ਲੱਗੀਆਂ ਰਹਿੰਦੀਆਂ। ਇਹਨਾਂ ਦਾ ਮੈਂ ਹੱਲ ਕਰ। ਹਾਂ ਲੈ, ਅੱਜ ਤੇ ਮੰਗਲਵਾਰ ਤੇ ਬਾਬੇ ਨੇ ਤੇ ਕਿਹਾ ਸੀ ਮੰਗਲਵਾਰ ਵਾਰ ਚੱਲਣਾ ਵਾ। ਲੈ ਹੁਣ ਤੇਰੇ ਫਿਟੇ ਮੂੰਹ ਮੇਰੇ ਦਿਮਾਗ ਦਾ ਹੈ, ਹਫਤੇ ਤੇ ਜਾ ਗੱਲ ਪੈਣੀ ਸੀ। ਅੱਜ ਮੰਗਲਵਾਰ, ਇਹਨਾਂ ਘਰੇ ਮੈਂ ਕਰਕੇ ਆਉਣੀ ਆ। ਉਹ ਬਾਬੇ ਨੇ ਜਿਹੜਾ ਮੈਨੂੰ ਸਮਾਨ ਦਿੱਤਾ ਸੀਗਾ, ਆਂਦਾ ਸੀ ਇਹਨਾਂ 'ਚ ਪਵਾੜੇ ਪੈ ਜਾਣੇ। ਚੱਲ ਮਾੜਾ ਛੇਤੀ ਘੁੱਟ ਭਰ, ਤੇਰੀ ਚਾਹ ਹੀ ਬੜੀ ਤੱਤੀ ਕਰ ਸਾੜ ਲਈ ਆ। ਬੂਹਾ ਵੱਜਾ ਨਾ ਵੱਜਾ, ਚੱਲ ਆ ਕੇ ਪੀ ਲੈਣੀ ਹੈਗੀ ਆ। ਹੁਣ ਤੇ ਬੂਹਾ ਵੱਜਾ, ਫੇਰ ਖੋਲ ਲੈਣੀ ਆ। ਸਮਾਨ ਫੜ ਲਿਆ ਤਾਂ ਆ ਬੱਚਾ ਉਹ ਵਿਹੜੇ ਪੈ ਗਿਆ। ਕੀ ਕਰ ਆ ਇਹਨਾਂ ਦੇ ਵਾਲ ਦਰਾਣੀ ਜਠਾਣੀ ਦੇ ਲਏ ਸੀਗੇ ਮੈਂ, ਵਾਲਾਂ ਤੋਂ ਹੀ ਹੋਣਾ ਵਾ ਇਹਨਾਂ ਦੋਵਾਂ ਚੜੇਲਾਂ ਦਾ ਕੰਮ, ਐਵੇਂ ਤੇ ਨਹੀਂ ਹੋ ਜਾਣਾ। ਆ ਦੋਵਾਂ ਦੇ ਥੋੜ੍ਹੇ ਥੋੜ੍ਹੇ ਵਾਲ ਬਾਬੇ ਨੇ ਇੱਥੋਂ ਤੇ ਕੀਤਾ ਸੀ। ਇਹ ਡਹਿ ਡਹਿ ਮਰਨ, ਲੜ ਲੜ ਮਰਨ, ਤੇ ਫੇਰ ਮੇਰੇ ਕਾਲਜੇ 'ਚ ਠੰਡ ਪਊਗੀ।
ਪ੍ਰੀਤ, ਵੇਖ ਸਬਜੀ, ਸਬਜੀ ਨੂੰ ਲਾ, ਮੈਂ ਨਾ ਕਰਾਂ ਪਾਣੀ ਜੇ ਡੋਲ ਕੇ ਤੇ ਮੈਂ ਵੇਖਾਂ ਮਾੜਾ ਮੋਟਾ ਜਿਹਾ ਕੀ ਉਹਦੇ ਵਿੱਚ ਧੋ ਲਾਂ ਮੈਂ ਮੈਂ ਕਿਹਾ ਚੱਲ। ਨੀ ਪ੍ਰੀਤ, ਸਬਜੀ ਵੇਖੀ ਮਾੜੀ ਜੀ। ਆਵੇ ਨਿਆਣੇ ਕਿੱਦਾਂ ਖਲਾਰਾ ਹੀ ਪਾ ਛੱਡਦੇ ਮਿੰਟੋ ਮਿੰਟ ਹੀ। ਬਸ ਮੇਰਾ ਝਾੜੂ ਲੱਗ ਜਾਂਦਾ। ਹੁੰਦਾ ਨਿਆਣਿਆਂ ਦਾ ਵੀ ਨਹੀਂ ਹੈ, ਮੈਂ ਹੀ ਆ ਕੇ ਵੇਹਨੀ। ਨੀ ਹੋ ਹਾਏ, ਨੀ ਆਹ ਕਿਹਦਾ ਬੇੜਾ ਗਰਕ ਗਿਆ ਈ? ਨੀ ਆਹ ਕਿਹੜਾ ਸਿਆਪਾ ਇੱਥੇ ਲਾ ਗਿਆ ਬੂਹੇ ਗਾੜੀ? ਨੀ ਪ੍ਰੀਤ, ਨੀ ਪ੍ਰੀਤ, ਬਾਹਰ ਆ। ਇਹਨੇ ਵੀ ਕਿਹੜਾ ਸੁਣਨਾ ਵਾ? ਲੈ ਦੱਸ, ਆਹ ਤੇ ਮੈਨੂੰ ਕੋਈ ਨਵਾਂ ਹੀ ਚੰਦ ਹੀ ਚੜਾ ਗਿਆ ਲੱਗਦਾ ਵਾ। ਹਾਏ ਹਾਏ, ਨੀ ਇਹਦੇ ਵਿੱਚ ਵਾਲ ਵੀ ਆ। ਨੀ ਇਹ ਕਿਹਦਾ ਬੇੜਾ ਕਰਕੇ ਆਊਗਾ ਅੱਜ ਤੇ ਤੂੰ ਨਹੀਂ ਇਹਨੇ ਪਤਾ ਨਹੀਂ ਵੇਖੀ ਆ।
ਹਾਂਜੀ ਦੀਦੀ, ਕਾਹਨੂੰ ਰੌਲਾ ਪਾਇਆ?
ਤੈਨੂੰ ਕਿੰਨੀਆਂ ਆਵਾਜ਼ਾਂ ਦੇਣ ਦਈ ਆ। ਨੀ ਇਹਦੇ ਵਾਲ ਆ ਵੇਖ, ਕਿਹਦਾ ਬੇੜਾ ਗਰਕ ਗਿਆ ਈ।
ਕੀ ਹੋ ਗਿਆ? ਆ ਆ ਕੀ ਏ?
ਆਪਾਂ ਬੂਹਾ ਮਾਰ ਕੇ ਤਾਂ ਬੈਠੇ ਹੋਣਗੇ, ਕਿਹੜੇ ਵੇਲੇ ਕਿਹੜਾ ਨੁਕਤਾ ਕਰ ਗਿਆ ਈ। ਇਹ ਤੇ ਮੈਨੂੰ ਟੂਣੇ ਵਾਲਾ ਕੰਮ ਲੱਗਣ ਦਿਆ ਵਾ।
ਆ ਆ ਇਹ ਦੀਦੀ, ਆ ਟੂਣਾ ਕੀਤਾ ਈ ਕਿਸੇ ਨੇ।
ਆ ਵੇਖ ਵਿੱਚ ਆ ਆ ਵਿੱਚ ਵਾਲ ਵੀ ਰੱਖੇ ਤੇ ਪਾਸੇ ਪਾਸੇ ਉਵੇਂ ਹੀ ਗੋਲ ਘਤੇਰਾ ਬੱਧਾ ਈ,
ਆ ਨੀ ਹੈਗਾ ਵੀ ਆਪਣੇ ਬੂਹੇ ਦੇ ਵਿਚਕਾਰ।
ਸੈਂਟਰ 'ਚ ਰੱਖਿਆ ਈ। ਇਹ ਤਾਂ ਕਿਹੜੇ ਕੰਮ ਨੂੰ ਕਿਸੇ ਨੇ ਕਰਤਾ, ਨਖੱਤੇ ਦਾ ਕਿਹਦਾ ਬੇੜਾ ਬਹਿ ਗਿਆ। ਤੂੰ ਵਾਰ ਵੀ
ਮੰਗਲਵਾਰ ਇਹੋ ਜਿਹੇ ਕੰਮ ਜ਼ਿਆਦੇ ਚੱਲਦੇ ਆ, ਅਸਰ ਜ਼ਿਆਦਾ ਹੁੰਦਾ ਵਾ।
ਨਹੀਂ ਮੈਨੂੰ ਤੇ ਨਾ ਤੈਨੂੰ ਵੀ ਤੈਨੂੰ ਕੀ ਲੱਗਦਾ? ਮੈਨੂੰ ਤਾਂ ਛੱਟਣ ਜੀ ਦਾ ਕੰਮ ਲੱਗਦਾ ਈ ਜਿਹੜੀ ਆਈ ਸੀ।
ਆਹੋ ਹੀ ਸਵੇਰੇ ਆਈ ਸੀ ਕੀਤਾ, ਇਹੋ ਕੁਛ ਨਹੀਂ ਵੇਖਣ ਆਈ ਵੀ ਕੀ ਕਰਨ ਦਈਆਂ ਵਾਂ।
ਆਈ ਹੀ। ਇਹ ਬਹੁਤੀ ਚੰਗੀ ਨਹੀਂ, ਢਿੱਡ ਦੀ ਢਿੱਡ ਦੀ ਤੇ ਬਾਹਲੀ ਖੋਟੀ ਆ। ਮੈਂ ਤੈਨੂੰ ਜਾਣਦੀ ਚੰਗੀ ਤਰ੍ਹਾਂ।
ਇਹ ਏਦਾਂ ਦੇ ਕੰਮ ਕਰਨ ਨੂੰ ਇਹਦੇ ਕੋਲ ਪੈਸੇ ਆਉਂਦੇ, ਓਦਾਂ ਦੇ ਆਖ ਦਿੰਦੀ ਮੇਰੇ ਤੋਂ ਹੈਗਾ ਹੀ ਕੱਖ ਨਹੀਂ।
ਨਹੀਂ ਮੈਂ ਨਾ ਤੈਨੂੰ ਮੈਨੂੰ ਨਹੀਂ ਸ਼ੱਕ। ਹੁਣ ਇਹ ਤਾਂ ਜਿੰਨਾ ਚਿਰ ਕੁਝ ਵੇਖਿਆ ਨਹੀਂ ਤੇ ਆਪਾਂ ਕਹਿ ਵੀ ਨਹੀਂ ਸਕਦੇ, ਪਰ ਮੈਨੂੰ ਇਹ ਹੀ ਉਹ ਜਿਹੜੀ ਆਪਣੀ ਕਵਲ ਨਹੀਂ ਗਵਾਂਢਣ, ਉਹਨਾਂ ਮੈਨੂੰ ਕਿਹਾ ਵਾ ਵੀ ਜਿਹੜੀ ਆਪਣੀ ਕਰਮੋ ਆ ਨਾ, ਇਹ ਮੰਗਲਵਾਰ ਤੇ ਵੀਰਵਾਰ ਕੇ ਸਿਆਣੇ ਦੇ ਜਾਂਦੀ ਆ, ਇਹਨੇ ਸਾਡੇ ਘਰੇ ਕੁਛ ਕੀਤਾ ਵਾ।
ਹੂੰ ਦੀਦੀ ਹੱਥ ਨਾ ਲਾਈ ਇਹਨੂੰ, ਜੇ ਹੱਥ ਲਾਤਾ ਨਾ ਤੇ ਇਹਨੂੰ ਸਾਰਾ ਹੀ ਅਸਰ ਹੋ ਜਾਣਾ ਈ ਤੇ ਆਪਣੇ ਘਰੇ ਲੜਾਈ ਪੈ ਜਾਣੀ।
ਤੇ ਮੈਂ ਆਨੀ ਨਹੀਂ ਕੋਈ ਊਂ ਕਰਕੇ ਭਰਮਾਂ ਦੇ ਇਲਾਜ ਨਹੀਂ। ਮੈਂ ਕਿਹਾ ਤੂੰ ਵਹਿਮ ਭਰਮ ਪਾ ਲਿਆ ਵਾ, ਇਦਾਂ ਦਾ ਕੰਮ ਨਹੀਂ ਕਿੱਥੇ ਕਰ ਦੇਣਾ ਵਾ, ਧੀਆਂ ਪੁੱਤ ਦੇ ਕੋਲ ਨੇ।
ਆ ਜਾ, ਉੱਠ ਜਾ, ਮੈਨੂੰ ਤੇ ਡਰ ਲੱਗਦਾ ਈ, ਕਿਤੇ ਹੱਥ ਨਾ ਲਾਵੀਂ, ਹੁਣ ਹੈਗਾ ਵੀ ਬੂਹੇ ਦੇ ਵਿੱਚ ਆ।
ਹੁਣ ਇਹਨੂੰ ਰੋੜੀਏ ਤਾਂ ਸਹੀ ਹੁੰਦਾ, ਦੱਸ ਬੂਹੇ ਗਾੜੀ ਰੱਖਣਾ ਵਾ। ਇਹ ਤਾਂ ਬੰਦੇ ਵੀ ਹੁੰਦੇ ਘਰੇ ਤਾਂ ਨਾ ਦਿਖਾਉਂਦੀਆਂ।
ਨੀ ਭੈਣਾ, ਨਾ ਲਾ ਹੱਥ, ਮੇਰੇ ਆਪ ਆਖੇ ਲੱਗ, ਅਸਰ ਹੋ ਜਾਂਦਾ ਵਾ।
ਨਾਲੇ ਉਹਦੇ ਸਰਪੰਚ ਨੂੰ ਲਿਆਉਂਦੀਆਂ, ਉਹ- ਉਹਦੇ ਜੁੰਡੇ ਪਟਾਉਂਦੀਆਂ ਕੰਮ ਤੇ ਮੈਨੂੰ ਜ਼ਿਆਦਾ ਕਰਤੂਤ ਹੀ ਉਹਦੀ ਲੱਗਦੀ ਹੈ।
ਨੀ ਕਿਤੇ ਘਰ ਦੇ ਫੜੀ ਤੇ ਨੀ ਜੁੰਡੇ ਫੜ ਕੇ ਇੱਥੇ ਗਲੀ 'ਚ ਢਾਈਏ ਇਹਨੂੰ।
ਨਹੀਂ, ਇੱਥੇ ਨਹੀਂ, ਅੱਜ ਤੇ ਦਿਖਣ ਨਹੀਂ ਦਈ ਤੇ ਕਿਤੇ ਵੇਂਦੀ ਹੋਊ ਲੋਕ ਛੁਪ ਕੇ ਏਡੀ ਤੇ ਨਹੀਂ।
ਇਹ ਵੇਲੇ ਸ਼ਾਮਾਂ ਨੂੰ ਤੇ ਰੋਜ਼ ਆਉਂਦੀ ਹੁੰਦੀ ਆ।
ਆਹੋ, ਲੰਘਦੀ ਅੱਜ ਨਹੀਂ ਨਾ।
ਉੱਡੀ ਆਉਂਦੀ ਅੱਜ ਹੋ ਵੀ ਟਾਈਮ ਨਾਲ ਹੀ ਗਈ।
ਤੈਨੂੰ ਮੈਂ ਦੱਸਣ ਤੇ ਨਹੀਂ, ਮੈਂ ਤੇ ਜਾਂਦੀ ਵੇਖੀ, ਭੱਜੀ ਜਾਂਦੀ ਸੀਗੀ ਤੇ ਮੈਂ ਆਨੀ ਆ, ਮੈਂ ਉਦੋਂ ਗੌਰ ਕੀਤਾ, ਮੈਨੂੰ ਥੋੜਾ ਦਿਮਾਗ 'ਚ ਆ ਗਿਆ ਤੇ ਮੈਂ ਕਿਹਾ ਕਿ ਮੰਗਲਵਾਰ ਉਹ ਵੀ ਆਉਂਦੀ ਹੈ, ਜਾਂਦੀ ਆ ਤੇ ਆ ਤੇ ਮੈਂ ਸੱਚੀ ਵੇਖੀ।
ਨਿਆਣੇ ਕਿੱਥੇ ਆਪਣੇ? ਨਿਆਣੇ ਅੰਦਰ ਹੀ ਆ ਨਾ?
ਨਿਆਣੇ ਤੇ ਅੰਦਰ ਹੀ ਆ। ਲਿਆ ਇਹਨੂੰ ਹੁਣ ਆਪੇ ਚੀਜ਼ ਨਾ ਫੜੀਏ ਦਿੱਤੀ ਉਹਦੇ ਘਰੇ ਸੁੱਟ ਕੇ ਜੇ ਲੈ ਕੇ ਜਾਈਏ, ਅੱਜ ਕੀਤਾ ਨੀ ਕੱਲ ਕਰ।
ਲੈ, ਲਫਾਫੇ ਨਾਲ ਫੜ ਕੇ ਨਾ, ਹੱਥ ਤੇ ਪਾ ਕੇ ਲਫਾਫਾ ਉਹਦੇ ਨਾਲ ਫੜ ਕੇ ਤੇ ਉਹਦੇ ਬੂਹੇ ਗਾੜੀ ਸੁੱਟ ਕੇ ਆਓ।
ਨਹੀਂ ਨਹੀਂ, ਇਹਦੇ ਵਿੱਚ ਪਾ ਲੈਨੇ ਆ। ਖਾ ਲਿਆ ਰੋੜੀਏ ਇਹ ਬਹਿ ਕੀਤਾ ਨੂੰ ਕਾਹਦੇ ਵਾਸਤੇ ਕੀਤੇ, ਕੀ ਚੰਦ ਚੜਾ ਗਈ ਹੈ ਹੈਂ? ਅੰਤਰੇ ਉਹੋ ਜਿਹੇ ਉਹ ਜਿਹੜੇ ਪੈਸਾ ਲੈਣ ਨੂੰ ਬੈਠੇ ਨੇ ਸਿਆਣੇ, ਹੋਵੇ ਭਾਵੇਂ ਕੱਖ ਵੀ ਨਾ, ਪਰ ਵਹਿਮ ਭਰਮ ਤੇ ਪੈ ਗਿਆ ਨਾ।
ਉਲਟੀ ਅੰਤਰੀ ਕਿਤੇ। ਆ ਵੇਲਾ ਛੱਲੀਆਂ ਨਖੱਤ ਕੇ, ਤੂੰ ਆਪਣੇ ਨਿਆਣਿਆਂ ਨੂੰ ਛੱਲੀਆਂ ਭੁੰਨ ਕੇ ਦੇ ਤੇ ਟੂਣਿਆਂ ਵਾਸਤੇ ਛੱਲੀਆਂ ਰੱਖੀਆਂ।
ਆਹੋ ਵੀ ਦੱਸ ਜਾਦੂ ਤੂੰ ਨੇ
ਆਪਣੇ ਤੇ ਛੱਲੀਆਂ ਹੀ ਨਹੀਂ ਹੈਗੀਆਂ, ਆਪਣੇ ਤੇ ਲਾਗੇ ਬੰਨੇ ਛੱਲੀਆਂ ਹੀ ਨਹੀਂ ਹੈਗੀਆਂ।
ਪਰ ਮੱਤ ਕੌਣ ਦਵੇ? ਨਾਲੇ ਇਹ ਦੱਸ ਇਹਨੇ ਕਰ ਧੀਆਂ ਪੁੱਤ ਇਹਦੇ ਕੋਲ ਨੇ, ਧੀ ਇਹਦੇ ਕੋਲ, ਪੁੱਤ ਇਹਦੇ ਕੋਲ, ਇਹ ਕਿਹੜੇ ਕੰਮਾਂ 'ਚ ਪੈ ਗਈ ਹੈ?
ਉਦਾਂ ਹੀ ਦੀਦੀ ਮਰੂ ਮਰੂ ਜ਼ਿਆਦਾ ਕਰਦੀ ਹੈ।
ਲਿਆ ਇਹਨੂੰ ਮੈਂ ਡੋਲਾਂ।
ਤੇ ਮੈਂ ਨਿਆਣੇ ਵੇਖਾਂ, ਨਿਆਣੇ ਨਾ ਬਾਹਰ ਆ ਜਾਣ ਟੱਪਦੇ ਟੁੱਪਦੇ।
ਨਿਆਣੇ ਵੇਖ ਨਹੀਂ ਆ ਬਾਅਦ ਚ ਚੱਲੀਏ, ਇਹਦੇ ਲਈ ਚਾਰ ਹੱਥ ਕਰਕੇ ਆਈਏ ਤੇ ਮੈਂ ਜਾਵਾਂ।
ਤੂੰ ਹੋਇਆ ਨਹੀਂ ਤੇ ਮੈਂ ਘਰ ਵੇਖਾਂ, ਨਾਲੇ ਨਿਆਣੇ ਟੱਪ ਜਾਣਗੇ, ਫਿਰ ਨਿਆਣੇ ਵਿਚਾਰੇ ਬਿਮਾਰ ਹੋਣਗੇ। ਮੈਂ ਨਿਆਣੇ ਵੇਹਨੀ ਆ।
ਚਲ ਮੈਂ ਜਾਣੀ ਆ, ਕੱਲੀ ਨੂੰ ਵਾਰੇ ਆਉਣ ਦਿੰਦੀ ਕਿ ਨਹੀਂ, ਜਿਹਦੇ ਦਾ ਟੱਕਰਿਆ ਸਰਪੰਚ ਘਰੇ ਉਹਨੂੰ ਵੀ ਮੈਂ ਆਵਾਜ਼ ਮਾਰਨੀ ਆ। ਵੇਖ ਕਰਤੂਤਾਂ।
ਆਹੋ, ਐ ਨੂੰ ਲੰਘ ਕੇ ਜਾਈ, ਉੱਤੋਂ ਦੀ ਨਾ ਟੱਪੀ।
ਨਹੀਂ, ਮੈਂ ਲੰਘਦੀ ਆਉਂਦੀ, ਨਿਆਣੇ ਨਾ ਬਾਹਰ ਨਿਕਲਣ ਦਵੀਂ। ਨੀ ਪ੍ਰੀਤ, ਤੂੰ ਇੱਧਰ ਆ, ਮੈਨੂੰ ਉਹਨੇ ਕੱਲੀ ਨੂੰ ਡਾਈ ਦੇਣੀ ਆ, ਤੈਨੂੰ ਪਤਾ ਤਾਂ ਹੈਗਾ ਕਿ ਚਤਰੋ ਆ, ਆਪਾਂ ਦੋਵੇਂ ਜਾਂਦੀਆਂ ਤੇ ਨਾਲ ਬੂਹਾ ਮਾਰ ਦੇਣੀ।
ਇੰਨਾ ਘਰੇ ਕੰਮ ਪਿਆ ਵਾ।
ਕੋਈ ਨੀ, ਕੰਮ ਆ ਕੇ ਵੇਖਿਆ ਜਾਊ ਆ ਕੀ ਧਣ ਕਿਹੜੇ ਨੇ ਰੰਗ ਲਾਏ ਤੇ ਕਿਹੜੇ ਚੰਦ ਚੜਾਏ।
ਉਹ ਵੀ ਕੀ ਕਿੱਥੇ ਉੱਜੜੀ ਐ ਵੇਲੇ, ਘਰੇ ਹੈਗੀ ਵੀ ਹੈ ਕਿ ਨਹੀਂ ਹੈਗੀ, ਮੈਨੂੰ ਤੇ ਨਹੀਂ ਲੱਗਦਾ।
ਪੁੱਛ ਕੇ ਆਉਣਾ, ਮੂੰਹੋਂ ਬਕੂਗੀ। ਵੇਨੇ ਆ ਬੂਹਾ ਮਾਰ ਜੀਏ ਕਿਤੇ ਨਿਆਣੇ ਨਾ ਬਾਹਰ ਆ ਜਾਣ।
ਆਹੋ, ਨਿਆਣੇ ਤੋਂ ਵੀ ਡਰ ਹੁੰਦਾ, ਉੱਤੇ ਹੀ ਚੜ੍ਹਦੀ ਜਾਂਦੀ।
ਉਹ ਤੇ ਜਾਂ ਐ ਵੇਲੇ ਨਾ
ਮੈਂ ਆਖਿਆ ਵੀ ਨਾ ਉੱਤੇ ਪੈਰ ਰੱਖ, ਮੁੜ ਕੇ ਮੇਰੇ ਨਾਲ ਜੰਗ ਲਾ ਛੱਡੇਂਗੀ।
ਨਹੀਂ ਪਰੇ ਨੂੰ ਹੁੰਨੀ ਆ, ਮੈਂ ਬੂਹਾ ਮਾਰਦਾ ਉਹ ਤਾਂ ਨਾ ਮੈਨੂੰ ਜਾ ਝਾਤੀ ਮਾਰ ਕੇ ਅੰਕਲ ਘਰੇ ਹੀ ਮਾੜੀ ਜੀ, ਮੈਨੂੰ ਲੱਗਦਾ ਨਹੀਂ ਉਹ ਤਾਂ ਇਸ ਵੇਲੇ ਘਰੇ ਦੀ ਦਾਦੀ ਸੱਸ ਬੈਠੀ ਹੁੰਦੀ ਘਰੇ। ਪਹਿਲਾਂ ਤਾਂ ਮੈਂ ਰੱਬਾ ਉਹਨੂੰ ਵੀ ਦਿਖਾਵਾਂ। ਆ ਵੇਖ ਤੂੰ ਆਪਣੇ ਪੁੱਤ ਦੇ ਨਹੁੰ ਦੀਆਂ ਕਰਤੂਤਾਂ।
ਉੱਤੇ ਪ੍ਰੂਫ ਨਹੀਂ ਹੈਗਾ, ਉਹਨੇ ਕਹਿਣਾ ਕੀ ਪ੍ਰੂਫ ਆ, ਹੁੰਦੀ ਆਪਣੀ ਨੂੰਹ ਦੀ ਗੱਲ।
ਆ ਐਰਕੀ ਤੇ ਚੱਲ ਗਿਆ, ਪਹਿਲਾਂ ਇਹਨਾਂ ਨੂੰ ਕਹਿਣਾ ਵੀ ਕਰਕੇ ਨਾ ਫੜ
ਆ ਜਾ ਮਾੜਾ ਜਿਹਾ ਹੋ ਆਈਏ। ਆ ਫੜ ਲਾ, ਮੇਰਾ ਤੇ ਜੀ ਨਹੀਂ ਕਰਦਾ।
ਕੈਮਰੇ ਲਵਾਈਏ, ਪਤਾ ਤੇ ਲੱਗ ਜਾਂਦਾ ਕੈਮਰਾ ਲੱਗਾ।
ਆ ਜਾ ਵੇਖ ਆਈਏ, ਇਹ ਤੇ ਫਿਰ ਹਵੇਲੀ ਹੋਣੀ ਆ, ਹਵੇਲੀ ਉੱਜੜੀ ਹੁੰਦੀ ਐ ਇਹ ਵੇਲੇ। ਆ ਜਾ।
ਹਾਂ, ਮੇਰੀਆਂ ਤੇ ਚੱਲੀਆਂ ਵੀ ਚੱਲ ਆਹੀ ਪਾ ਜਾਂਦੀ ਉਹਦੇ ਉੱਤੇ ਟੂਣੇ ਤੇ ਰੱਖੀਆਂ ਵਾ। ਹੋਊਗੀ ਇੱਥੇ, ਮੈਨੂੰ ਨਹੀਂ ਲੱਗਦਾ ਵੀ ਇੱਥੇ ਟੱਕਰੂਗੀ।
ਕੀ ਪਤਾ ਕਿੱਥੇ ਐ ਵੇਲੇ ਨਿਕਲੀ ਹੁੰਦੀ ਕੰਮ ਕੁੰਮ ਕਰਕੇ ਤੇ ਇਹੋ ਜਿਹੇ ਕੰਮਾਂ ਨੂੰ
ਵੇਖ ਲੈ ਬੂਹੇ ਗਾੜੀ ਕਿੱਥੇ ਜਾਵਾਂ ਤੇ ਮੈਨੂੰ ਇਹਨੇ ਤੈਨੂੰ ਦੱਸਣ ਦੇ ਨਹੀਂ, ਮੈਂ ਤਾਂ ਦੌੜ ਨੇ ਛੱਤ ਪਾਇਆ ਤੇ ਕੀ ਨਹੀਂ
ਇਹੇ ਜਿਹੇ ਕੰਮਾਂ ਨੂੰ ਬਥੇਰੀ ਚਲਾਕ ਚੁਸਤ ਹੈ।
ਨਹੀਂ ਕੀਤਾ ਕਿਹੜੇ ਕੰਮ ਨੂੰ ਤੂੰ? ਤੈਨੂੰ ਕੋਈ ਸਮਝ ਆਉਂਦੀ?
ਇਹ ਕਹਿ ਤਾਂ ਗਈ ਕਿ ਕੁੜੀਆਂ ਬੜੀਆਂ ਹੱਸਦੀਆਂ ਰਹਿੰਦੀਆਂ ਨੇ ਚੌਵੀ ਘੰਟੇ, ਬੜੀਆਂ ਖੁਸ਼ ਰਹਿੰਦੀਆਂ। ਮੈਨੂੰ ਲੱਗਦਾ ਇਸੇ ਚੱਕਰਾਂ 'ਚ ਕਰਤਾ ਹੀ ਵੀ ਇਹ ਬੜੀਆਂ ਖੁਸ਼ ਰਹਿੰਦੀਆਂ। ਆ ਜਾ ਵੇਖੀ ਇਹਨੂੰ।
ਦੱਸ ਵੀ ਖੁਸ਼ ਨੂੰ ਉਹਦੇ ਪੀੜ ਹੁੰਦੀ।
ਨੀ ਪੀੜ ਤੇ ਉਹਨੂੰ ਆਪੇ ਹੀ ਹੋਣੀ ਆ, ਜਦੋਂ ਸਾਨੂੰ ਵੇਂਦੀ ਚੋਰੀ ਚੋਰੀ ਆਣ ਕੇ ਤੇ ਕਿੱਥੇ ਉੱਜੜੀ ਕਿਤੇ ਦੀਦੀ ਤੇ ਹੈ ਨੀ।
ਦੱਸ ਤੂੰ ਸਗੋਂ ਕੱਲੀ ਖਾਂਦੀ ਪੀਂਦੀ ਤਾਂ ਤੈਨੂੰ ਕਾਹਦਾ?
ਇਹਦੀ ਸੱਸ ਵੀ ਬੜੀ ਅੰਤਰੀ, ਮੈਨੂੰ ਤਾਂ ਡਰ ਆਉਂਦਾ ਈ ਇਹਦੀ ਸੱਸ ਕੋਲੋਂ।
ਸਾਸੇ ਦੀ ਅੰਤਰੀ ਆਪਦੀ ਨਹੁੰ ਦੀਆਂ ਜਦੋਂ ਕਰਤੂਤਾਂ ਵੇਖੂ ਉਦੋਂ ਨਾ ਇਹਨੂੰ ਪਤਾ ਲੱਗੂ।
ਸੁਣਨੀਆਂ ਨੀ ਨਾ ਉਹਨੇ, ਉਹਨੇ ਆਖਣਾ ਨਾ ਮੇਰੀ ਤੇ ਨੂੰਹ ਹੀ ਬੜੀ ਚੰਗੀ।
ਆਹੋ ਇਹਦੀ ਦਾਦੀ ਸੱਸ ਬੈਠੀ, ਮੇਰਾ ਤੇ ਇਰਾਦਾ ਉਹਦੇ ਨਾਲ ਵੀ ਚੱਲਾਂ। ਸਰਪੰਚ ਵੇ ਸਰਪੰਚਾ, ਸਰਪੰਚ ਨੂੰ ਆਵਾਜ਼
ਨੀ ਇੱਧਰ ਵੇਖ ਨੀ, ਕੁਕੜੀਆਂ ਵਾੜੀਆਂ ਅੰਦਰ ਵੇ, ਉੱਥੇ ਹੀ ਸੌਂਦੇ, ਉੱਥੇ ਹੀ ਕੁਕੜੀਆਂ ਵਾੜੀਆਂ ਉਹਨਾਂ ਨੇ। ਤੇ ਦੀਦੀ ਤੇ ਹੈ ਨੀ।
ਵੇ ਸਰਪੰਚਾ ਘਰੇ ਨੀ ਦਿਖਦਾ ਹੀ ਮੈਨੂੰ ਉਹ।
ਭੈਣਾ ਸਰਪੰਚ ਸਰਪੰਚ ਲਾਈ ਉਹ ਕੋਈ ਦਾਦੀ ਬੈਠੀ ਉਹ।
ਮੈਂ ਤੇ ਆਨੀ ਆ, ਮੈਂ ਤੇ ਨਹੀਂ ਦਾਦੀ ਨੂੰ, ਆਪਾਂ ਵੀ ਕੰਮੀਆਂ ਕੱਲੀਆਂ ਆ ਗਈਆਂ ਲੈਂਦੀਆਂ। ਆਪਣੇ ਬੰਦੇ ਦੇ ਘਰੇ ਆਉਣਾ ਸ਼ਾਮਾਂ ਨੂੰ, ਚਾਰ ਬੰਦੇ ਇਕੱਠੇ ਕਰਦੇ ਨਾ ਫੇਰ ਇਹਦੇ ਹੱਥ ਲਾ ਲੱਗਦੇ ਇਹਨੂੰ।
ਹੁਣ ਕਿੱਥੋਂ ਲੱਭਣਾ ਈ? ਹੁਣ ਉਹਨੂੰ ਕਿੱਥੋਂ ਲੱਭਣਾ ਈ?
ਸ਼ਰਮਿੰਦੀ ਹੁੰਦੀ, ਲੱਭਣਾ ਕੀ ਆ, ਕਰਤੂਤਾਂ ਹੀ ਇਹਦੀਆਂ ਵਾ, ਹੋਰ ਤਾਂ ਕੋਈ ਤੀਜਾ ਜਣਾ ਆਇਆ ਹੀ ਨਹੀਂ।
ਵੇਲਾ ਕਿਤੇ ਨਹੀਂ ਦੀਦੀ ਨਾ ਖੂੰਜੇ ਹੀ ਵੜ ਗਈ, ਅੰਦਰੇ ਹੀ ਕਿਤੇ ਵੜ ਗਈ ਖੂੰਜੇ ਹੀ।
ਚੱਲ ਆ ਗਾਂਹ ਹੋ ਕੇ ਵੇਹਨੀ ਆਹੋ, ਨਹੀਂ ਤੇ ਇੱਥੇ ਬੈਠੀ ਰਹਿੰਦੀ ਹੁੰਦੀ ਆਪਣਾ ਹੈ।
ਹਾਂ ਆਵੇ ਮੰਜੀ ਡਾਈ ਡਿਉੜੀ 'ਚ ਧਿਆਨ ਰੱਖਣ ਨੂੰ ਉਹਨੇ।
ਇਹ ਕੰਮ ਤੇ ਇੱਥੇ ਦਾ ਹੀ, ਹੋਰ ਕਿਹਨੇ ਕਰਨਾ?
ਕਿੱਧਰ ਤੁਰੀ ਜਾਂਦੀ ਆ?
ਇਹ ਕਾ ਕੰਮ ਨਹੀਂ ਤੇ ਇੱਥੇ ਨਹੀਂ ਗਈ, ਇਹ ਤੇ ਬਾਬਾ ਦਿਨਾਂ ਦੀ ਨਹੀਂ ਇੱਥੇ।
ਤੇ ਹੁਣ ਕੀ ਕਰਨਾ ਈ?
ਹੁਣ ਉਹਨੂੰ ਚੱਲੀਏ ਤੇ ਆ ਵੇਖੀਏ ਇੱਥੇ ਅੰਦਰ ਲੈ ਚੱਲੀਏ, ਕਿੱਥੇ ਜਾਣਾ ਈ?
ਅੰਦਰ ਲੈ ਚੱਲੀਏ?
ਮੇਰਾ ਤਾਂ ਇਰਾਦਾ ਹੀ ਦਾਦੀ ਸੱਸ ਨੂੰ ਵੀ ਪਹਿਲਾਂ ਲਾਮਾ ਦਈਏ, ਕਿੱਥੇ ਤੇਰੀ ਭਲਾ ਪੋਤਰੇ ਉਹਨਾਂ
ਨੀ ਆ ਜਾ ਨੀ, ਗਾਂਹ ਤੁਰੀ ਜਾਨੀ ਆ, ਕਿਉਂ ਛਿੱਤਰ ਖਾਣੀ ਹੈਗੀ ਵੀ ਉਹੋ ਜਿਹੀ ਚੋਰੀ ਚਾਰੀ ਦਾ ਇਲਜ਼ਾਮ ਲਾ ਦੂਗੀ
ਦੱਸ ਛਿੱਤਰ ਮਾਰ ਕੇ ਵਿਖਾ ਦੇ। ਆ ਜਿਹੜਾ ਇੰਨੇ ਕੰਮ ਕੀਤਾ ਇਹਦਾ ਕੋਈ ਨੀ ਗਾ, ਚੋਰੀ ਦਾ ਇਲਜ਼ਾਮ ਐਵੇਂ ਲਾ ਦੋ।
ਤੇ ਚੋਰੀ ਦਾ ਨਾਂ ਲਾ ਦੂਗੀ ਤੇ ਉੱਥੇ ਕੀ ਕਰ ਲੇਂਗੀ ਦੱਸ?
ਨਾ ਮੈਂ ਕਰੋ ਚੋਰੀ ਅੱਜ ਤੇ ਨਾ ਮੈਂ ਕੱਲ, ਮੇਰਾ ਤੇ ਇਰਾਦਾ ਹੀ ਨਾ ਵੇਖ ਰਹੀ ਆ ਤੇ ਹੁਣ ਇਹਦਾ ਸਿਆਪਾ ਲਾ ਕੇ ਜਾਈਏ।
ਆ ਜਾ ਲੈ ਨੀ ਆ ਜਾ, ਨੀ ਆ ਜਾ।
ਮੇਰਾ ਤਾਂ ਇਰਾਦਾ ਇੱਥੇ ਰੱਖ
ਤੈਨੂੰ ਕਿਤੇ ਖੜਨਾ ਵੀ ਬੜਾ ਔਖਾ। ਹਵੇਲੀ ਵੂਲੀ ਹੋਣੀ ਓ, ਇੱਥੇ ਨਹੀਂ ਹੋਣੀ।
ਉਹ ਜਾਂਦੀ ਤੇ ਉਦਾਂ ਵੇਲੇ ਹਵੇਲੀ ਮੱਝਾਂ ਚੋਣੀ ਉਦਾਂ ਜਾਂਦੀ ਬੈਠੀ ਉਹਨੂੰ ਪੁੱਛ ਲੈਂਦੀਆਂ।
ਆ ਜਾ ਆ ਜਾ ਆ ਜਾ ਆ ਜਾ।
ਮੈਂ ਪਾਣੀ ਡਾਵਾਂ, ਕਿੱਦਾਂ ਡੰਗਰ ਵਿਚਾਰੇ ਵੇਖਣ ਡਏ। ਕੰਮ ਤੇ ਮੈਂ ਸਾਰਾ ਹੀ ਅਸਰ ਹੋਇਆ ਉਹਨਾਂ ਨੂੰ ਕਿ ਨਹੀਂ ਹੋਇਆ? ਬਾਹਰ ਨਿਕਲੀਆਂ ਮਰੀਆਂ ਵੀ ਆ ਕਿ ਨਹੀਂ ਨਿਕਲੀਆਂ? ਉਹਨਾਂ ਦੇ ਤਾਲੂ ਤੇ ਮੇਰੇ ਤੇ ਚੜੀਆਂ ਆਉਣਾ। ਪੀਲਾ ਭੈਣਾ ਪੀਲਾ, ਤੈਨੂੰ ਪਾਣੀ ਢਾਉਂਦੇ ਹੀ ਪੀਲਾ।
ਨਹੀਂ ਕਰਮੋ ਆਓ ਨਹੀਂ ਐ ਬੜੇ ਬੜੀ
ਡਾਲੋ ਡਾਲੋ ਪਾਣੀ ਮੱਝਾਂ ਨੂੰ।
ਇੱਧਰ ਆ, ਪਹਿਲਾਂ ਗੱਲ ਸੁਣ ਮੇਰੀ।
ਹੂੰ
ਉਹ ਪਹਿਲਾਂ ਕੋਈ ਨਹੀਂ, ਪਾਣੀ ਉਹਨੇ ਬਾਅਦ ਚ ਪੀ ਲੈਣਾ ਵਾ।
ਕੀ ਗੱਲ ਵਾ?
ਆ ਆ ਪਹਿਲਾਂ ਕੀ ਰੰਗ ਲਾ ਕੇ ਆਈ ਮੈਨੂੰ ਇਹ ਦੱਸ।
ਨਹੀਂ
ਆ ਵੀ ਆ ਪਹਿਲਾਂ ਕੀ ਕਰਤੂਤ ਕਰਕੇ ਆਈ ਆ ਮੈਨੂੰ ਇਹ ਦੱਸ ਪਹਿਲਾਂ।
ਐ ਨਹੀਂ ਆ ਕੀ ਤਰੀਕਾ ਵਾ ਤੇਰਾ ਮੇਰੇ ਘਰ ਇੱਥੇ ਮੇਰੀਆਂ ਹਵੇਲੀਆਂ ਚ ਗੰਦ ਪਾਉਣ ਦਾ? ਜੇ ਛੱਲੀਆਂ ਤਾਂ ਐਡਾ ਹੀ ਚਾਹ ਤੇ ਘਰੇ ਭੁੰਨ ਭੁੰਨ ਦਰਾਣੀ ਜਠਾਣੀ ਖਾਓ।
ਹਾਂ ਤੂੰ ਰੱਖ ਆਇਆ ਕਰ ਤੇ ਅਸੀਂ ਭੁੰਨ ਭੁੰਨ ਖਾਇਆ ਕਰੀਏ। ਐਡੇ ਤੇਰੇ ਮੂੰਹ ਤੇ ਕਹਿਣ ਦਾ ਕੀ ਮਤਲਬ, ਜੇ ਤੈਨੂੰ ਇੰਨੀਆਂ ਹੀ ਵਾਧੂ ਛੱਲੀਆਂ ਹੋਈਆਂ ਸੀ ਤੇਰੇ ਘਰ ਤੇ ਤੂੰ ਸਾਨੂੰ ਊਂ ਫੜਾ ਆਉਂਦੀ ਤੇ ਸਾਡੇ ਨਿਆਣੇ ਖਾ ਲੈਂਦੇ ਤੇ ਆਹ ਕਿ
ਕੀ ਕਹਿਣ ਦਾ ਤੇਰੇ ਕਹਿਣ ਦਾ ਕੀ ਮਤਲਬ ਆ, ਦੱਸ ਪਹਿਲਾਂ ਮੈਨੂੰ। ਮੇਰੀ ਸੁਣ ਗੱਲ ਪਹਿਲਾਂ ਤਾਂ, ਪ- ਕੀ ਬੋਲੀ ਜਾਨੀ? ਮੇਰੇ ਕੋ ਪੱਲੇ ਵੀ ਪਾਵੇਂਗੀ ਕੁਛ ਕਿ ਨਹੀਂ?
ਨਾ ਤੇਰੇ ਪੱਲੇ ਤਾਂ ਕੱਖ ਨਹੀਂ ਪੈਣਾ। ਇੱਥੇ ਕਰਨੇ ਚਾਰ ਬੰਦੇ ਇਕੱਠੇ, ਫੇਰ ਵੇਖੀ ਤੇਰੇ ਬੰਦੇ ਦੀ ਧੀ ਬਣ ਕੇ ਤੇ ਮੰਨ ਜਾ। ਇਹ ਕਰਕੇ ਕੀ ਆਈ
ਕੀ ਮੰਨਾ? ਕੀ ਹੋਇਆ ਕੀ ਆ?
ਨਿਆਣੀ ਬਣਦੀ ਉਹ ਨਿਆਣੀ ਬਣਦੀ, ਜਿਵੇਂ ਪਤਾ ਹੀ ਕੱਖ ਦਾ ਨਹੀਂ।
ਨਿਆਣੀ ਬਣਦੀ, ਤੈਨੂੰ ਪਤਾ ਸਭ ਕੁਛ ਹੀ ਆ, ਮੈਨੂੰ ਇਹ ਦੱਸ ਦੇ।
ਕਿੱਡੀਆਂ ਤੋਂ ਦਰਾਣੀ ਜਠਾਣੀ ਏਕਾ ਕਰਕੇ ਆ ਗਈ, ਤੁਹਾਨੂੰ ਬਿਮਾਰੀ? ਮੈਨੂੰ ਦੱਸੋ ਤਾਂ ਸਹੀ ਵੀ ਗੱਲ ਹੋਈ ਕੀ ਆ।
ਨਾ ਤੈਨੂੰ ਦੱਸਾਂ ਤੇ ਤਾਂ ਜੇ ਤੈਨੂੰ ਕਿਸੇ ਗੱਲ ਦਾ ਪਤਾ ਨਾ ਹੋਵੇ, ਪਤਾ ਤਾਂ ਤੈਨੂੰ ਤੈਨੂੰ ਸਾਰਾ ਕੁਛ ਵਾ।
ਆਏ ਹਾਏ, ਦੱਸੋ ਮਰੋ, ਹੋਇਆ ਕੀ ਆ?
ਪਾਣੀ ਉਹਨੇ ਕੋਈ ਨਹੀਂ ਪੀ ਲੈਣਾ ਵਾ, ਤੂੰ ਇੱਧਰ ਹੋ ਕੰਨ ਹੋਇਆ। ਮੈਂ ਤੈਨੂੰ ਆਖਿਆ ਚਾਰ ਬੰਦੇ ਲੈ ਕੇ ਜਾਈਏ, ਇਹਨੇ ਇਦਾਂ ਨਹੀਂ ਮੰਨਣਾ।
ਪੰਮੋ, ਮੈਂ ਚੁੱਪ ਕੀਤੀ, ਇਹਦਾ ਮਤਲਬ ਇਹ ਨਹੀਂ ਮੇਰੇ ਘਰ ਆ ਕੇ ਮੇਰੇ ਤੇ ਰੋਹ ਪਾਉਣੀ ਆ। ਮੈਨੂੰ ਗੱਲ ਦੱਸੋ ਵੀ ਗੱਲ ਹੋਈ ਕੀ ਆ।
ਤੂੰ ਆ ਦੱਸ ਵੀ ਪਹਿਲਾਂ ਕਰਤੂਤ ਕੀ ਕਰਕੇ ਆਈ? ਅੱਜ ਕਿੱਥੇ ਗਈ ਹਾਂ ਮੰਗਲਵਾਰ?
ਕੀ ਕੀਤਾ ਵਾ?
ਇਹ ਮੈਨੂੰ ਨਾ ਪਹਿਲਾਂ ਵੀ ਤੇਰਾ ਗੁਆਂਢੀ ਦੇ ਕਵਲ ਨੇ ਦੱਸਿਆ ਸੀ ਵੀ ਇਹ ਕ ਕਰਦੀ ਹੈ, ਮੈਂ ਕਿ ਗੱਲ ਤੇ ਨਹੀਂ ਆਈ ਵੀ ਇਹ ਸੱਚੀ ਕੋਈ ਕਰਦੀ ਕਰਾਉਂਦੀ।
ਹੂੰ ਹਾਂ, ਕੀ ਕਰਦੀ ਕੀ ਕਰਦੀ ਕੀ ਕਰਦੀ
ਮੰਗਲਵਾਰ ਨੇ ਦੱਸਿਆ ਤਾਂ ਕਿ ਮੰਗਲਵਾਰ ਤੇ ਵੀਰਵਾਰ ਇਹ ਜਾਂਦੀ ਆ। ਹੁਣ ਤੂੰ ਦੱਸ, ਅੱਜ ਤੇਰੀ ਕਰਤੂਤ ਫੜੀ ਗਈ। ਪਹਿਲਾਂ ਤੂੰ ਅੱਜ ਸਵੇਰੇ ਸਾਡੇ ਘਰ ਗਈ, ਮੈਂ ਤੈਨੂੰ ਅੱਜ ਜਾਂਦੀ ਵੀ ਵੇਖਿਆ ਵਾ, ਬੜੀ ਹਰਫਲੀ ਭੱਜੀ ਗਈ ਐ। ਤੂੰ ਆਂਦੀ ਮੈਂ ਐਕਟਿਵਾ ਤੇ ਗਈ, ਐਕਟਿਵਾ ਤੇ ਜਾਣਾ ਸੀ, ਤੂੰ ਘਰੋਂ ਜਾਣਾ ਸੀ। ਤੂੰ ਦੱਸ ਮੈਨੂੰ ਕਿੱਥੇ ਗਈ ਐ? ਦੇ ਲਾਗੇ ਘਰ ਦੇ ਲਾਗੇ ਬਾਬਾ ਨਹੀਂ ਰਹਿੰਦਾ? ਮੈਂ ਤੈਨੂੰ ਅੱਗੇ ਵੀ ਇੱਕ ਦੋ ਵਾਰ ਉੱਥੇ ਵੇਖਿਆ ਆਂਦੇ ਕਿਸੇ ਨੇ।
ਉਹ ਬਾਬੇ ਦਾ ਮੈਨੂੰ ਤਾਂ ਨਹੀਂ ਪਤਾ ਤੇ ਤੈਨੂੰ ਕਿੱਦਾਂ ਪਤਾ? ਨਾਲੇ ਮੈਂ ਦਵਾਈ ਲੈਣ ਗਈ, ਮੈਨੂੰ ਕੀ ਪਤਾ ਅੱਜ ਮੰਗਲਵਾਰ ਹੈ ਕੀ ਵਾਰ ਵਾ।
ਹਾਂ ਨਾ ਘੋੜੇ ਵਰਗੀ ਤੂੰ ਹੈਗੀ, ਦਵਾਈ ਤੂੰ ਕਾਹਦੀ ਲੈਣ ਗਈ ਸੀ ਮੈਨੂੰ ਇਹ ਦੱਸੀ।
ਲੈ ਕੀ ਘੋੜੇ ਵਰਗੀ ਨਹੀਂ ਮੈਂ, ਮੇਰੀਆਂ ਲੱਤ
ਏਦਾਂ ਕਰਨ ਨੂੰ ਪੈਸੇ ਕਿੱਥੋਂ ਆਉਂਦੇ ਤੁਹਾਡੇ ਕੋਲ? ਉਹ ਤਾਂ ਤੇ ਆਖਦੇ ਮੇਰੇ ਕੋਲ ਹੈਗਾ ਹੀ ਕੱਖ ਨਹੀਂ।
ਇਹਨੇ ਏਦਾਂ ਨਹੀਂ ਮੰਨਣਾ ਕਰਮੋ, ਮੈਂ ਤੈਨੂੰ ਆਨੀ ਵੀ ਤੂੰ ਮੰਨ ਜਾ ਬੰਦੇ ਦੀ ਧੀ ਬਣ ਕੇ, ਨਹੀਂ ਤੇ ਚਾਰ ਬੰਦੇ ਇਕੱਠੇ ਕਰਨੇ। ਵੇਖ ਲੈ ਤੂੰ ਆਪੇ, ਤੂੰ ਆਪੇ ਦੱਸ ਮੰਨਣਾ ਹੁਣ ਤੂੰ ਪਰੇ ਹੋਣਾ।
ਪਰੇ ਹੋ ਕੇ ਮੇਰੇ ਨਾਲ ਗੱਲ ਕਰ, ਪਰੇ ਹੋ ਕੇ। ਨਾਲੇ ਆ ਚੁੱਕੋ ਆਪਣੀ ਤੇ ਮੇਰੇ ਘਰੇ ਨਾ ਸੁੱਟ ਕੇ ਜਾਓ, ਐਵੇਂ ਬਹੁਤਾ ਰੌਲਾ ਨਾ ਪਾਓ ਦੋਵੇਂ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਦਰਾਣੀ ਜਠਾਣੀ ਮੇਰੇ ਕੱਲੀ ਵੇਖ ਕੇ ਮੇਰੇ ਤਾਲੂ ਤੇ ਚੜੀਆਂ ਆਉਂਦੀਆਂ ਜੇ ਤੁਸੀਂ। ਇਹੀ ਨਾ ਵੀ ਉਹਦਾ ਸਰਪੰਚ ਘਰ ਨਹੀਂ ਹੈਗਾ।
ਕਿਤੇ ਬਾਜਾਂ ਹੀ ਉਹਨੂੰ ਵੀ ਮਾਰ ਦਈਆਂ ਤੇ ਕਿਸਮਤ
ਸਰਪੰਚ ਤੇ
ਉਹ ਪਤਾ ਵਾ, ਤੁਸੀਂ ਜਾਂਦਾ
ਤੇਜ਼
ਟੱਕਰਿਆ ਨਹੀਂ,
ਵੇਖਿਆ ਵਾ ਵੀ ਉਹ ਮੰਮੀ ਨੂੰ ਦਵਾਈ ਦਵਾਉਣ ਗਏ ਆ, ਤੈਨੂੰ ਪਤਾ ਵੀ ਆ।
ਮੈਂ ਹੀ ਵੇਖਿਆ ਹੁੰਦਾ, ਸਾਨੂੰ ਪਤਾ ਹੁੰਦਾ।
ਸਰਪੰਚ ਟੱਕਰਿਆ ਹੀ ਨਹੀਂ ਆਪਾਂ ਨੂੰ,
ਟੱਕਰਿਆ ਨਹੀਂ ਉਹਨੂੰ,
ਹਾਂ,
ਅਸੀਂ ਰਾਹ 'ਚ ਘੇਰ ਲੈਣਾ ਸੀ।
ਪਹਿਲਾਂ ਉਹਨੂੰ
ਜਾਂਦਾ
ਕੁਤਰੀਆਂ ਹੀ ਆ ਵੀ ਕਰ ਤੇ ਤੁਹਾਡੀ ਉੱਥੇ ਰੇਲ ਬਣਾਉਂਦਾ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਦੱਸਣਾ ਸੀ। ਹਾਂ ਨਾ ਨਾ ਨਹੀਂ,
ਮੈਂ
ਤੇ
ਸਾਡੇ ਕਿਹੜੀ ਗੱਲ ਰੇਲ।
ਨਹੀਂ, ਇੱਕ ਮਿੰਟ,
ਨਹੀਂ ਸਾਡੇ ਬੰਦੇ ਨਹੀਂ ਹੈਗੇ ਦੱਸ?
ਆਹੋ,
ਮੇਰੀ ਇੱਕ ਮਿੰਟ ਗੱਲ ਸੁਣ। ਮੈਂ ਤੁਹਾਡੇ ਬੰਦਿਆਂ ਨਾਲ ਕਿੰਨਾ ਕੁ ਮੱਥਾ ਲਾਉਣੀ, ਤੁਸੀਂ ਮੇਰੇ ਬੰਦੇ ਨਾਲ ਮੱਥਾ ਲਾਉਣ ਨੂੰ ਫਿਰਦੀਆਂ ਜੇ।
ਤੇ ਸਾਨੂੰ ਟੱਕਰਿਆ ਹੀ ਨਹੀਂ, ਟੱਕਰਿਆ ਹੀ ਨਹੀਂ ਸਾਨੂੰ ਤੇ ਉਹ।
ਤੇਰੇ ਵਰਗੇ ਕੰਮ ਵੀ ਨਹੀਂ ਕਰਦੀਆਂ।
ਤੁਹਾਨੂੰ ਤੁਸੀਂ ਸਬੂਤ ਵਿਖਾਓ, ਜੇ ਸਬੂਤ ਵਿਖਾ ਦੋਗੀਆਂ ਵੀ ਮੈਂ ਕੀਤਾ ਵਾ ਤੇ ਜਾਓ ਜੁੱਤੀ ਤੁਹਾਡੀ ਸਿਰ ਮੇਰਾ।
ਨਹੀਂ ਕਰਨ ਵਾਲਾ ਕਦੀ ਮੰਨਦਾ ਹੁੰਦਾ?
ਤੇ ਨਹੀਂ, ਮੇਰੀ ਸੁਣ ਗੱਲ, ਜੇ ਤੁਹਾਡੇ ਕੋਲ ਸਬੂਤ ਨਹੀਂ ਨਾ ਹੈਗਾ ਤੇ ਤੁਹਾਡੀ ਮੈਂ ਰੇਲ ਬੜੀ ਬਣਾ ਕੇ ਦੋਵਾਂ ਜਣੀਆਂ ਦੀ ਇੱਥੋਂ ਕੱਢਣਾ। ਨਹੀਂ, ਮੈਂ ਵੀ ਤੁਹਾਡੇ ਕਦੀ ਬੰਦਿਆਂ ਨਾਲ ਮੱਥੇ ਲਾਏ ਹੈ?
ਤੁਹਾਡੇ
ਤੁਸੀਂ ਮੇਰੇ ਬੰਦੇ ਨੂੰ ਲੱਭਦੀਆਂ ਫਿਰਦੀਆਂ, ਸ਼ਰਮ ਦੇ ਘਾਟੇ ਤੁਹਾਨੂੰ।
ਨਾ ਅਸੀਂ ਤੇਰੇ ਘਰ ਜਾਈਏ ਨਾ ਆਈਏ ਅਸੀਂ ਤੇ ਨਹੀਂ ਤੇਰੇ ਬੰਦੇ ਦਾ ਅਸੀਂ ਚਾਰ ਪਾਉਣਾ, ਅਸੀਂ ਤੇਰੇ ਬੰਦੇ ਨੂੰ ਤੇਰੀਆਂ ਕਰਤੂਤਾਂ ਦਾ ਕਰਕੇ ਲੱਭਣ ਗਈਆਂ ਹਾਂ।
ਤੇ ਮੈਂ ਕਿ ਮੈਂ ਕਿ ਮੈਂ ਤੁਹਾਨੂੰ ਕਿੱਦਣ ਚਿੱਠੀ ਪਾਈ ਆ ਵੀ ਮੇਰੇ ਘਰ ਆਵੋ? ਹੁਣ ਇੱਥੇ ਮੂੰਹ ਚੁੱਕ ਕੇ ਦਰਾਣੀ ਜਠਾਣੀ ਤੁਰੀਆਂ ਆਈਆਂ ਜੇ।
ਲੈ, ਤੇ ਆਪ ਰੋਜ਼ ਸ਼ਾਮਾਂ ਨੂੰ ਆ ਜਾਂਦੇ ਜੇ ਹੈ
ਆ ਜਾ ਤੁਰਪ੍ਰੀਤ,
ਆਵੇ ਆਵੇ ਤੁਹਾਡੇ ਕੇ ਹੱਥ ਜੁੜੇ, ਮੈਂ ਨਹੀਂ ਆਉਂਦੀ ਗਾਂਹ ਤੋਂ ਹੁਣ,
ਸਾਡਾ ਘਰ ਕਿਤੇ ਸਰਕਾਰੀ ਤੇ ਹੋਰ
ਇਹਨੇ ਬਾਰੇ ਆਉਂਦੇ ਨਾ, ਤੈਨੂੰ ਮੈਂ ਉਦੋਂ ਹੀ ਆਨੀ ਚਾਰ ਬੰਦੇ ਇਕੱਠੇ ਕਰਦੇ ਤੇ ਫੇਰ ਇਹਨੂੰ ਪਤਾ ਲੱਗਦਾ।
ਜਾਓ। ਨਾਲੇ ਆ ਲੈ ਜਾ ਆਪਣੇ ਨਿਆਣੇ ਨੂੰ ਭੁੰਨ ਕੇ ਤੇ ਤਮੀ ਚੱਲ ਜਾਓ ਇੱਥੋਂ। ਨਿਆਣਿਆਂ ਨੂੰ ਭੁੰਨ ਕੇ ਤੇ ਦੇ ਦੀ ਤੇ ਤੁਰਦੀ ਬਾਣ ਇੱਥੋਂ।
ਇਹਨੇ ਏਦਾਂ ਨਹੀਂ ਸੂਤ ਆਉਣਾ, ਕਰਨ ਕਰਾਉਣ ਇਹਦਾ ਹੈ। ਤੂੰ ਕੌਣ ਵੀ ਧੱਕੇ ਮਾਰਨ ਵਾਲੀ?
ਆ ਜਾ ਨੀ ਜਾ, ਆ ਡੰਡਾ ਜਿਹਾ ਪਰੇ ਰੱਖ ਲਾ।
ਦੂਜੀ ਨਾ ਕਰਦੀ ਵੇਖ ਲਈ ਨਾ, ਤੈਨੂੰ ਉੱਤੋਂ ਨਾ ਨਾ ਫੜਿਆ ਮਾਂ ਦੀ ਧੀਏ,
ਆ ਜਾ ਜਾ ਕੰਮ ਕਰ ਜਾ ਕੇ।
ਉੱਥੇ ਗੁੱਦਦੇ ਨਹੀਂ ਫੜ ਕੇ।
ਫੇਰ ਤੂੰ ਆਖੀ ਇੱਕ ਤੈਨੂੰ ਮੈਂ ਨਹੀਂ ਇਹਨੇ ਨਹੀਂ ਬੰਦੇ ਤੇ
ਚੱਲ ਚੱਲ, ਤੂੰ ਵੀ ਉਹਦੀ ਪੂਛ ਬਣੀ ਰਹਿਨੀ ਆਪ ਨੂੰ ਤੇ ਤੈਨੂੰ ਕੋਈ ਗੱਲ ਨਹੀਂ ਆਉਂਦੀ।
ਬਣੀ ਰਹੀ।
ਉਹਦਾ ਤਾਂ ਤੈਨੂੰ ਗੱਲ ਨਹੀਂ ਕੋਈ ਆਉਂਦੀ।
ਆ ਜਾ ਆ ਜਾ।
ਕੀ ਕਿਹਾ ਵਾ?
ਓ ਹਾਏ ਨੀ ਆ ਜਾ ਨੀ, ਕਿਉਂ ਹੱਡੀਆਂ ਤੜਾਉਣੀਆਂ ਜਦੋਂ ਤੈਨੂੰ ਮੈਂ ਨਹੀਂ ਹਾਂ ਗੱਲ ਕਰਾਉਣ।
ਦੱਸਾਂ ਤੈਨੂੰ ਮੈਂ ਕੀ ਕਿਹਾ ਵਾ? ਦੱਸਾਂ?
ਲੜਨ ਆਈਆਂ ਮੇਰੇ ਨਾਲ, ਮੇਰਾ ਨਾਂ ਵੀ ਕਰਮੋ ਆ ਕਰਮੋ। ਜਾਂ ਗਈਆਂ ਕਿ ਨਹੀਂ ਰੁੜਦੀਆਂ ਵੱਡੀਆਂ ਦਰਾਣੀ ਜਠਾਣੀ ਆਈਆਂ ਮੇਰੇ ਨਾਲ ਲੜਨ। ਮੈਨੂੰ ਕੌਣ ਹੱਥ ਪਾ ਜੇ ਮੇਰੇ ਨਾਲ ਲੜਨ ਆਈਆਂ। ਮੈਂ ਮੈਂ ਤਾਂ ਕਦੀ ਕਿਸੇ ਨੂੰ ਵਾਰੇ ਨਹੀਂ ਆਉਣ ਦਿੱਤਾ। ਹਜੇ ਇਹਨਾਂ ਨੂੰ ਸ਼ੱਕ ਵੇਲਾ ਮੇਰੇ ਤੇ ਸਿੱਧਾ ਹੋਇਆ ਈ। ਐਡੀਆਂ ਕਿਤੇ ਨਖਾਫਣੀਆਂ ਨਾ ਦੋਵੇਂ ਜਾਣੀਆਂ। ਡੰਡਾ ਲੈ ਕੇ ਆਈਏ ਦੂਜੀ ਮਾੜੋ ਜੀ ਜੀ ਡੰਡਾ ਫੜੀ ਫਿਰੇ, ਇੱਕ ਮਾਰੀ ਤੇ ਸਾਰੀਆਂ ਹੱਡੀਆਂ ਖਿੱਲਰ ਕੇ ਤੇ ਐ ਪਈਆਂ ਹੋਣੀਆਂ ਏ।
ਸੁਖੜੋ
ਕਰਦੀ ਮੇਰੇ ਨਾਲ ਗੱਲਾਂ। ਮੈਂ ਤੇ ਹਜੇ ਵੇਖ, ਹਜੇ ਤੇ ਮੇਰਾ ਰਹਿੰਦਾ ਅੱਧਾ ਕੰਮ। ਤੁਹਾਡਾ ਨਾਂ ਨਾ ਮੈਂ ਬੇੜਾ ਗਰਕ ਕਰਕੇ ਛੱਡਿਆ। ਮੇਰਾ ਨਾਂ ਵੀ ਕਰਮੋ ਨੀ। ਆਹ ਜਿਹੜੀ ਮੈਂ ਜਿਹੜੀ ਤਿੱਖੀ ਜੀ ਨਾ ਨਿੱਕੀ ਜੀ, ਉਹਦੀ ਪੂਛ ਬਣੀ ਰਹਿੰਦੀ, ਇਹਨੂੰ ਤੇ ਮੈਂ ਪਹਿਲਾਂ ਰਗੜਨਾ। ਇਹ ਸਾਰੇ ਉਹਨੂੰ ਚੁੱਕਣਾ ਦਿੰਦੀ ਐ, ਇਹ ਇਦਾਂ ਕਰਦੀ ਹੈਗੀ ਤੇ ਉਹ ਵੀ ਬੜੀ ਨਖਾਫਣੀ। ਚੱਲ ਮਣਾ, ਅੱਜ ਵੀਰਵਾਰ ਵਾਲਾ ਵੀ ਮੈਂ ਕਰਨਾ ਕੰਮ। ਉਹ ਤੇ ਬਾਬੇ ਨੇ ਰਾਤ ਨੂੰ ਕਿਹਾ ਸੀ, ਰਾਤ ਨੂੰ ਕਰਾਂਗੀ।
ਦੀਦੀ, ਤੈਨੂੰ ਤੇ ਮੈਂ ਆਖਿਆ ਰਹਿਣ ਦੀ, ਕਿਤੇ ਗਰਮੀ ਤੇ ਸਾਹ ਚੜ ਗਿਆ ਕਿਤੇ ਗਰਮੀ ਨਾਲ।
ਰਹਿਣ ਕੀ ਦਈਏ, ਅੱਜ ਕੀਤਾ ਕੱਲ ਨੂੰ, ਪਰ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਉਹਨੇ।
ਹਾਂ,
ਅੱਜ ਕੀ ਤੇ
ਨਹੀਂ, ਮੈਨੂੰ ਤੇ ਗੱਲਾਂ ਹੀ ਬੜੀਆਂ ਕਰਦੀ ਉਹ ਵੰਨ ਸਵੰਨੀਆਂ, ਕਿਤੇ ਹੱਡੀਆਂ ਹੁੱਡੀਆਂ ਸੁਣਾਉਂਦੀ ਉਹ ਤੇ ਗਾੜੀਆਂ ਦੱਸ।
ਤੈਨੂੰ ਦੱਸਾਂ, ਹੈ ਤੇ ਇਦਾਂ ਦੀ ਆ, ਹੈਗੀ ਤੇ ਇਦਾਂ ਦੀ ਆ। ਉਹ ਕਰਮੋ ਗਵਾਂਢਣ ਆਪਣੇ ਬੂਹੇ ਗਾੜੀ ਤੂੰ ਟੂਣਾ ਨਹੀਂ ਕਰ ਗਈ, ਤੁਹਾਨੂੰ ਤਾਂ ਦੱਸਿਆ ਹੀ ਨਹੀਂ ਅਜੇ ਤਾਂ ਕਿਸੇ ਨੂੰ ਨਹੀਂ ਪਤਾ, ਅਜੇ ਨਾਲ ਨਾ ਲਿਓ ਹੁਣ, ਦੂਜੀ ਨਾਲ ਧਿਆਨ ਰੱਖਿਆ ਕਰਨਾ।
ਨਹੀਂ ਹੁਣ ਤੂੰ ਉੱਤੋਂ ਨਹੀਂ, ਮੈਨੂੰ ਗੱਲਾਂ ਬੜੀਆਂ ਕੀਤੀਆਂ, ਮੇਰਾ ਤੇ ਜੀ ਕਰਦਾ ਇੱਥੋਂ ਲੰਘੇ ਨਾ ਤੇ ਜੂੰਦਿਆਂ ਹੀ ਫੜਨਾ ਇਹਨੂੰ ਮੈਂ।
ਮਾਰੀ ਗੱਲਾਂ ਵਾਲੀ ਤੇ ਅੱਤ ਕਰਾ ਛੱਡਦੀ ਇੱਕ ਤੇ
ਨਹੀਂ, ਮੈਨੂੰ ਗੱਲਾਂ ਕਿੰਨੀਆਂ ਕਰਦੀ ਵੰਨ ਸਵੰਨੀਆਂ, ਤੇ ਆਪ ਕੀ ਆ, ਆਪਣੇ ਵੱਲ ਤੇ ਵੇਂਦੀ ਨੀ।
ਹੋਈ ਆਪਣੀ ਵੱਲ ਨਹੀਂ ਨਾ ਵੇਂਦੀ।
ਅੱਜ ਵੀਰਵਾਰ ਏ, ਅੱਜ ਫੇਰ ਕਰਾਂ। ਉਦਾਂ ਦਾ ਤੇ ਕੋਈ ਅਸਰ ਹੀ ਨਹੀਂ ਹੋਇਆ। ਬਾਬੇ ਨੂੰ ਰੋਈ ਵੀ ਸਾਂ ਵੀ ਬਾਬਾ ਚੰਗਾ ਕਰ ਕੋਈ, ਉਹਨਾਂ ਤੇ ਅਸਰ ਨਹੀਂ ਹੋਇਆ ਕੋਈ ਵੀ। ਘਰ ਵੀ ਸਾਰਾ ਲਟਾਈ ਜਾਂਦੀ। ਰਾਤ ਪਈ, ਹੁਣ ਕਿੰਨੇ ਕਿਸੇ ਨੂੰ ਵੇਖਣਾ। ਇਹ ਟੇਕਰੀ ਬੂਹਾ ਮਾਰ ਲੈਂਦੀ ਤੇ ਖੋਲਦੀ ਨੀ, ਲੰਮੇ ਪੈ ਜਾਂਦੇ ਆ, ਇਹ ਨੀ ਮੁੜ ਕੇ ਵਹਿੰਦੇ ਵਹਿੰਦੇ।
ਚੱਲ ਮਣਾ, ਕੋਈ ਨਹੀਂ ਹੈਗਾ ਵਾ। ਕਿਤੇ ਇਹੋ ਜਿਹੇ ਕੰਮ ਕਰਨੇ ਵੀ ਕਿਹੜਾ ਸੌਖੇ ਹੀ ਪਏ। ਹੋ ਨੀ ਹੋ ਨੀ ਤੇਰਾ ਬਹਿ ਜੇ ਨੀ ਤੇਰਾ ਬੇੜਾ ਨੀ ਆ। ਹੁਣ ਸੁਣਾ ਨੀ ਪ੍ਰੀਤ, ਨੀ ਪ੍ਰੀਤ, ਆ ਤੇ ਮੈਂ ਆ ਗਈ ਚਾਂ ਚੱਕ ਛਿੱਲਾਂ ਸੁੱਟਣ ਹੈ।
ਛੱਡ ਦੇ ਮੈਨੂੰ, ਨੀ ਛੱਡ ਦੇ ਮੈਨੂੰ।
ਇੱਧਰ ਆ, ਹਜੇ ਛੱਡਣਾ ਨਹੀਂ ਤੈਨੂੰ, ਇੱਥੇ ਬੰਨ ਕੇ ਰੱਖਣਾ, ਨਾਲੇ ਤੇਰੇ ਸਰਪੰਚ ਨੇ ਛੱਡ ਦੀ ਸੱਦਦੀ। ਨੀ ਪ੍ਰੀਤ,
ਨੀ ਕੀ ਹੋਇਆ ਭੈਣਾ, ਕਿਉਂ ਏਦਾਂ ਕਰ
ਇੱਥੇ ਬਹਿ ਆ, ਬੰਦੇ ਦੀ ਬਣ ਕੇ ਬਹਿ, ਮੇਰੇ ਤੋਂ ਹੱਥੋਂ ਪਾਈ ਨਾ ਹੋਣੀ, ਠੀਕ ਹੈ ਨਾ?
ਹਾਏ ਨੀ ਮੇਰੇ ਨਿਆਣੇ ਰੋਂਦੇ ਘਰ, ਮੈਂ ਜਾਣਾ ਵਾ।
ਸਿਆਣੀ ਬਿਆਣੀ ਤੂੰ, ਸਿਆਣੀ ਬਿਆਣੀ ਮੈਂ। ਮੈਂ ਜਦੋਂ ਆ ਕਿ ਕਰਤੂਤਾਂ ਕਰਨਾ ਹੀ ਉਦੋਂ ਤੇਰੇ ਨਿਆਣਿਆਂ ਦਾ ਨੀ ਸੁੱਝਿਆ ਕਿੱਥੇ ਤੇਰੇ ਸਰਪੰਚ ਨੂੰ ਵੀ ਫੋਨ ਕਰਾਂ। ਨੀ ਪ੍ਰੀਤ, ਆ ਪਤਾ ਨਹੀਂ ਕਿੱਥੇ
ਨਹੀਂ ਨਹੀਂ, ਸਰਪੰਚ ਨੂੰ ਫੋਨ ਨਾ ਕਰੀ, ਨਹੀਂ ਸਰਪੰਚ ਨੂੰ ਫੋਨ ਨਾ ਕਰੀ, ਤੇਰੇ ਅੱਗੇ ਹੱਥ ਜੋੜਦੀ, ਸਰਪੰਚ ਨੂੰ ਫੋਨ ਨਾ ਕਰੀ।
ਨਹੀਂ ਆ ਤੂੰ ਮੰਨ ਅੱਗੇ ਕਿਵੇਂ ਤੂੰ ਕੀ ਕਿਉਂ- ਕਿਉਂ ਨਾ ਕਰਾਂ?
ਨਹੀਂ ਲੱਗੀ ਮੇਰੀ ਭੈਣ ਬਣ ਕੇ ਮਿੰਟ ਵਾਲੀ ਗੱਲ, ਮਿੰਟ ਵਾਲੀ ਗੱਲ।
ਤੂੰ ਕੀ ਤੇ ਤੇਰੇ ਘਰੇ ਗਈਆਂ, ਤੂੰ ਕਿੰਨੀਆਂ ਗੱਲਾਂ ਕਰਕੇ ਤੂੰ ਉੱਤੋਂ ਗਲਤੀ ਮੰਨਣ ਦੀ ਬਜਾਏ ਤੂੰ ਤੋਂ ਛੱਤੀ ਗੱਲਾਂ ਕੀਤੀਆਂ। ਸਰਪੰਚ ਨੂੰ ਗੁੰਡਾ ਨਾ ਮੈਂ ਪ੍ਰੀਤ ਨਹੀਂ, ਪਤਾ ਨਹੀਂ ਉਹ ਕਿੱਥੇ ਮਰ ਗਈ, ਮੈਂ ਤੇਰੇ ਘਰੇ ਚਲਦਾ ਨਾ ਏਦਾਂ ਹੀ ਸਰਪੰਚ ਤੇਰੀਆਂ ਜਿੰਨਾ ਚਿਰ ਹੱਡੀਆਂ ਨਾ ਨਾ ਟੁੱਟਣਾ ਤੇ ਤੂੰ ਹੁਣ ਪੈਰੀਆਂ ਤੇ ਤੂੰ ਕਿੰਨੇ ਰੱਖ ਤੇ ਬੇੜਾ ਗਰਕ ਕਾਹਦੇ ਵਾਸਤੇ ਕਰਦੀ?
ਨਹੀਂ ਮੇਰੇ ਤੋਂ ਗਲਤੀ, ਨਹੀਂ ਮੇਰੇ ਤੋਂ ਗਲਤੀ ਹੋ ਗਈ। ਨਹੀਂ ਨਹੀਂ ਭੈਣ ਬਣ ਕੇ ਵੇਲਾ, ਸਰਪੰਚ ਨੂੰ ਫੋਨ ਨਾ ਕਰੀ, ਮੈਂ ਤੈਨੂੰ ਕਿ ਆਵੇ ਆਵੇ, ਮੈਂ ਤੇਰੇ ਪੈਰੀ ਹੱਥ ਲਾਉਂਦੀ ਮੇਰੀ ਭੈਣ। ਨਾ ਨਾ ਭੈਣ ਮੇਰੀ, ਲੈ ਲੈ ਭੈਣ ਬਣ ਕੇ, ਮੈਂ ਤੇਰੇ ਅੱਗੇ ਹੱਥ ਜੋੜਦੀ, ਮੇਰੇ ਤੋਂ ਗਲਤੀ ਹੋ ਗਈ।
ਮੰਜੇ ਤੇ ਤਾਂ ਚੱਲ, ਸਿੱਧਾ ਮੰਜੇ ਮੰਜੇ ਤੇ ਬਹਿ, ਇੱਥੇ ਬੰਦੇ ਦੀ ਧੀ ਬਣ ਕੇ ਬਹਿ ਜਾ। ਮੈਂ ਤੇ ਤੋਂ ਸਾਰਾ ਸਬੂਤ ਲਿਆ ਕਾਹਦੇ ਵਾਸਤੇ ਕਰਦੀ ਧੀ ਤੇਰੇ ਘਰ ਪੁੱਤ ਤੇਰੇ ਘਰ ਇਹ ਤੂੰ ਤੇ ਕਾਹਦੇ ਵਾਸਤੇ ਇਹ ਕੰਮ ਫੜ ਲਿਆ?
ਵੇਲਾ ਮੈਂ ਤੈਨੂੰ ਸਾਰਾ ਕੁਝ ਪੰਮੋ ਦੱਸ ਦਿੰਦੀ, ਮੈਂ ਤਾਂ ਕਰਨ ਡਈ ਆ, ਮੈਨੂੰ ਤੁਸੀਂ ਦੋਵੇਂ ਦਰਾਣੀ ਜਠਾਣੀ ਮੇਰੇ ਕੋਲ ਜਰੀਆਂ ਨਹੀਂ ਸੀ ਜਾਂਦੀਆਂ।
ਕੀ
ਮੈਂ ਸਾਰਾ ਦਿਨ ਇਕੱਲੀ ਘਰੇ ਬੋਰ ਹੋ ਜਾਂਦੀ, ਮੈਂ ਨਹੀਂ ਕਿੰਨੀਆਂ ਹੱਸਦੀਆਂ ਖੇਡਦੀਆਂ, ਮੇਰੇ ਨਾਲ ਤੇ ਲੜਾਈ ਪਾਵਾਂ। ਮੇਰੀ ਮਿੰਨਤ ਵਾਲੀ ਗੱਲ ਆ, ਮੇਰਾ ਸਰਪੰਚ ਨੂੰ ਨਾ ਦੱਸੀ, ਮਿੰਨਤ ਵਾਲੀ ਗੱਲ ਆ। ਇੱਥੇ ਬਹਿ ਜਾ।
ਇੱਥੇ ਬਹਿ, ਤੂੰ ਬਹਿ, ਮੈਨੂੰ ਇਹ ਦੱਸ,
ਨਹੀਂ, ਤੂੰ ਮੇਰੀ ਗੱਲ ਸੁਣ, ਇੱਕ ਮਿੰਟ ਬਹਿ। ਪਹਿਲਾਂ ਤੂੰ ਮੈਨੂੰ ਪਤਾ ਮੇਰੀ ਭੈਣ ਬੜੀ ਚੰਗੀ ਹੈ।
ਮੈਨੂੰ ਇਹ ਦੱਸ ਕਿਹੜੇ ਸਿਆਣੇ ਤੇ ਗਈ, ਕਿੱਥੇ ਗਈ?
ਨਹੀਂ, ਮੇਰੇ ਕੋਲ ਨਾ ਮੈਂ ਉਹ ਜਿਹੜਾ ਜਿਹੜਾ ਤੂੰ ਉਹ ਦਿਨ ਬਾਬਾ ਦੱਸਿਆ ਸੀ ਨਾ, ਉਹ ਜੈਲਦਾਰਾਂ ਦੇ ਘਰ ਵੱਲ, ਉਹਦੇ ਕੋਲ ਹੀ ਗਈ ਹਾਂ ਮੈਂ, ਐਵੇਂ ਪੁੱਠੇ ਚੱਕਰਾਂ।
ਇੱਥੇ ਬੈਠ, ਬਹਿ ਤੂੰ ਇੱਥੇ ਬਹਿ। ਮੈਂ ਦੱਸਿਆ
ਨਹੀਂ, ਤੂੰ ਆਨੀ ਸੀ ਨਾ ਵੀ ਉੱਥੇ ਹੈਗਾ ਬਾਬਾ, ਉੱਧਰ ਤੂੰ ਕਹਿ ਨਹੀਂ ਰਹੀ ਸੀ।
ਅੱਛਾ ਮਾਂ, ਮੈਂ ਤਾਂ ਕਦੀ ਬਾਬੇ ਦੀ ਮਕਾਨੇ ਨਾ ਜਾਵਾਂ।
ਨਹੀਂ ਨਹੀਂ, ਵੇਲਾ ਭੈਣ ਬਣ ਕੇ ਮੈਂ ਨਾ ਵੇਤਾ ਕਰਨ, ਸਰਪੰਚ ਨੇ ਦੱਸੇ ਮੈਨੂੰ ਤਾਂ ਉਹਨੇ ਕੁੱਤੋਂ ਫੜ ਕੇ ਘਰੋਂ ਕੱਢ ਦੇਣਾ, ਮੈਂ ਕਿੱਥੇ ਜਾਊਂਗੀ?
ਬਸ ਇੰਨੇ ਕੰਮ ਵਾਸਤੇ ਤੂੰ ਬਾਬੇ ਦੇ ਚਲੇ ਗਈ? ਕਿੰਨੇ ਪੈਸੇ ਲੈ ਨਾਲੇ ਤਾਂ ਆਪਣਾ?
ਹਾਂ, ਨਹੀਂ ਭੈਣਾ, ਪ- ਪੈਸੇ ਤੇ ਪੁੱਛਣਾ ਪੰਮੋ, ਪੈਸੇ ਤੇ ਵੀਹ ਹਜ਼ਾਰ ਰੁਪਈਆ ਲੈ ਲਿਆ ਉਹਨੇ।
ਹਾਏ ਨੀ ਮੈਂ ਮਰ ਜਾ, ਕਿਤੇ ਅੱਜ ਧੀ ਜਾਂ ਪੁੱਤ ਦੇ ਢਿੱਡ 'ਚ ਪਾਇਆ ਹੁੰਦਾ ਕੁਛ ਵੀਹ ਹਜ਼ਾਰ ਦਾ ਹੈ ਤੇ ਕੋ ਕੰਮੇ ਨਹੀਂ ਆਉਂਦਾ। ਆ ਕੀ ਤੈਨੂੰ ਮਿਲਿਆ? ਨਾਲੇ ਕਿਸੇ ਦਾ ਘਰ ਗਾਲਦੀ ਆ।
ਹੌਲੀ ਬੋਲਦਾ ਭੈਣ ਬਣ ਕੇ, ਹੌਲੀ ਬੋਲਦਾ, ਸਰਪੰਚ ਨੇ ਸੁਣ ਲੈਣਾ ਹੀ। ਵੀਹ ਹਜ਼ਾਰ ਰੁਪਈਆ ਉਹਨੇ ਤੇ ਮੇਰੀ ਗੁੱਤ ਪੁੱਟ ਦੇਣੀ ਹੈ।
ਨਾ ਉਦੋਂ ਨਾ ਤੈਨੂੰ ਸਰਪੰਚ ਦਾ ਡਰ ਆਇਆ ਹੈ? ਉਦੋਂ ਤੂੰ ਸਾਨੂੰ, ਮੈਂ ਤੈਨੂੰ ਉਦੋਂ ਹੀ ਆਖਿਆ ਬੰਦੇ ਦੀ ਧੀ ਬਣ ਕੇ ਮੰਨ ਜਾ, ਮੈਂ ਕੰਮ ਇਹ ਤੇਰਾ ਹੀ ਆ, ਪਰ ਤੂੰ ਉਦੋਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਮੈਨੂੰ।
ਭੈਣ ਬਣ ਕੇ ਵੇਲਾ ਚੁੱਪ ਕਰ ਜਾ, ਮੈਨੂੰ ਮਾਫ ਕਰ ਦੇ, ਇੱਕ ਵਾਰੀ ਮਾਫ ਕਰ ਦੇ, ਇੱਕ ਵਾਰੀ ਮਾਫ ਕਰ ਦੇ, ਮੈਨੂੰ ਘਰੇ ਜਾਣ ਦੇ, ਮੈਨੂੰ ਗਾਲਾਂ ਪੈ ਜਾਣੀਆਂ ਉਹਨੇ ਨਾ, ਅੱਧੀ ਰਾਤ ਪਤਾ ਨਹੀਂ ਕਿੱਥੇ ਨਿਕਲੀ ਹੈ।
ਹਾਏ ਤੇ ਉਹ ਪਤਾ ਨਹੀਂ ਕਿੱਥੇ ਚਲੇਗੀ ਪ੍ਰੀਤ। ਚੱਲ ਠੀਕ ਹੈ, ਘਰੇ ਤੂੰ ਚੱਲ ਜੀ। ਅੱਜ ਤੋਂ ਬਾਅਦ ਮੈਂ ਕਿਸੇ ਸਿਆਣੇ ਦੇ ਰਾਹ ਤੈਨੂੰ ਜਾਂਦੀ ਵੇਖ ਲਿਆ ਤੇ ਮੈਂ ਤੈਨੂੰ ਨਹੀਂ ਸਾਡੇ ਕੋਲ ਚੱਜ ਨਾ ਬਹਿ ਜੀ ਇੱਥੇ ਘਰੇ ਆ ਕੇ ਚੱਜ ਨਾਲ ਸਾਡੇ ਕੋਲ ਬਹਿ ਜਿਆ ਕਰ।
ਹਾਂ। ਨਹੀਂ ਨਹੀਂ, ਤੋਬਾ ਤੋਬਾ ਮੇਰੀ ਮਾਲਕਾ, ਤੋਬਾ ਤੋਬਾ ਤੋਬਾ। ਹਾਂ, ਮੈਂ ਨੀ ਕਰਦੀ ਕਰਨਾ।
ਤੈਨੂੰ ਕਿਤੇ ਅਸੀਂ ਫਿਟਕ ਪਾਈ ਕਿ ਤੂੰ ਕਿਉਂ ਆਉਂਦੀ ਆ? ਐਵੇਂ ਤੂੰ ਪੁੱਠੇ ਬੰਨੇ ਦਿਮਾਗ ਲਾ ਲਿਆ।
ਚੱਲ ਮੇਰੀ ਭੈਣ ਬਣ ਕੇ ਤੂੰ ਸਰਪੰਚ ਨੂੰ ਤਾਂ ਨਹੀਂ ਨਾ ਦੱਸਦੀ?
ਨਹੀਂ, ਮੈਂ ਸਰਪੰਚ ਨੂੰ ਦੱਸਦੀ, ਪਰ ਇਹੋ ਜਿਹੇ ਕੰਮਾਂ 'ਚ ਰੱਖਿਆ ਕੱਖ ਨਹੀਂ। ਕਿਸੇ ਦਾ ਬੇੜਾ ਗਰਕ ਕਰਦੇ ਕਰਦੇ ਆਪਦਾ ਹੀ ਹੋ ਜਾਂਦਾ ਹੁੰਦਾ ਵਾ।
ਸਹੀ ਗੱਲ ਹੈ ਭੈਣੇ, ਵੀਹ ਹਜ਼ਾਰ ਰੁਪਈਆ ਹੁਣ ਉਹਨੇ ਵੀ ਲਿਆ ਕੇ ਰੱਖਿਆ ਸੀ।
ਹਾਂ, ਕਿੰਨੇ ਦੇਣਾ? ਨਾ ਕਿਸੇ ਨਾ ਧੀ ਦੇ ਕੰਮ, ਨਾ ਕਿਸੇ ਪੁੱਤ ਦੇ ਕੰਮ।
ਨਹੀਂ, ਉਹਨੇ ਵੀ ਲਿਆ ਕੇ ਰੱਖਿਆ ਸੀ, ਉਹਨੇ ਵੀ ਪੁੱਛਣਾ, ਮੇਰੇ ਤੇ ਗੁੱਤ ਪੁੱਟੀ ਜਾਣੀ, ਤੁਸੀਂ ਨਾ ਨਾ ਲਿਓ ਭੈਣ ਬਣ ਕੇ।
ਅੱਛਾ, ਤੂੰ ਚੁੱਕ ਕੇ ਬਾਬੇ ਦੇ ਦੇ ਆਈ ਆਂ। ਹਾਏ ਨੀ ਮੈਂ ਮਰ ਜਾ।
ਹਾਂ, ਇਹ ਵੀਹ ਹਜ਼ਾਰ ਰੁਪਈਆ ਮੰਗਿਆ, ਆਂਦਾ ਸੀ ਸਭ ਕੁਛ ਹੋ ਜੂ, ਹੋਇਆ ਕੱਖ ਵੀ ਨਹੀਂ।
ਤੇ ਹੁਣ ਹੈ ਹੁਣ ਕੀ ਕਰੇਂਗੀ? ਕੀ ਉਹਨੇ ਜਵਾਬ ਦੇਵੇਂਗੀ? ਵੀਹ ਹਜ਼ਾਰ ਕਿੱਥੇ ਚਲਾ ਗਿਆ?
ਭੈਣ ਚਲ ਕੋਈ ਨੀ।
ਦੀ ਰਾਤ ਅੱਜ ਦੀ। ਹੁਣ ਇਹਨੇ ਮੇਰੀ ਗੱਲ ਨਹੀਂ ਸੁਣੀ ਪੂਰੀ। ਮੈਂ ਮਾਤੀ ਇਹਨੂੰ ਕੋਈ ਦੇ ਦਾਂ।
ਹਾਏ ਹਾਏ, ਅੱਜ ਤੇ ਵਾਲ ਵਾਲ ਬਚ ਗਈ, ਚਾਹੇ ਉਹਦਾ ਚੰਗੀ ਆ, ਸਰਪੰਚ ਨੂੰ ਨਾ ਦੱਸ ਦੇ, ਇੱਥੋਂ ਤੇ ਬਚ ਗਈ ਆ। ਹੁਣ ਜਿਹੜਾ ਘਰੇ ਵੀਹ ਹਜ਼ਾਰ ਰੁਪਈਆ ਚੁੱਕ ਕੇ ਲਿਆ ਕੇ ਉਹਨੂੰ ਬਾਬੇ ਨੂੰ ਦਿੱਤਾ ਵਾ, ਬਹਿ ਜੇ ਬਹਿ ਜੇ ਬੇੜਾ ਬਾਬੇ ਦਾ, ਕੱਖ ਵੀ ਨਹੀਂ ਹੋਇਆਗਾ। ਹੈਂ, ਐਵੇਂ ਸਿਆਣਿਆਂ ਦੇ ਜਾ ਜਾ ਕੇ ਤੇ ਆਪਣਾ ਘਰ ਖਰਾਬ ਕੀਤਾ। ਹੁਣ ਵੀਹ ਹਜ਼ਾਰ ਰੁਪਈਆ ਕਿੱਥੋਂ ਉੱਥੇ ਰੱਖੂੰਗੀ ਮੈਂ? ਹਾਏ ਹਾਏ, ਚੱਲ ਮਣਾ ਘਰ।
ਕੱਲੇ।